ਲੋਕ ਸਭਾ ਚੋਣਾਂ ਸਿਖਰਾਂ ਤੇ, ਇੱਕ ਹਫ਼ਤੇ ਦਾ ਟਾਈਮ ਰਹਿ ਗਿਆ, ਸੋ ਇੱਕ ਜੂਨ ਨੂੰ ਜਿਹੜੀ ਵੋਟਾਂ ਪੈਣੀ, ਲੇਕਿਨ ਗਰਮੀ ਦਾ ਪਾਰਾ ਜਿੱਥੇ ਹਾਈ ਹੋ ਰਿਹਾ, ਉੱਥੇ ਜਿਹੜੀ ਆ ਲੋਕ ਸਭਾ ਚੋਣਾਂ ਦੇ ਜਿਹੜੀ ਆ ਬਿਲਕੁਲ ਉਹ ਵੀ ਲਗਾਤਾਰ ਜਿਹੜੀ ਆ ਸ਼ਬਦਾਵਲੀ ਜਿਹੜੀ ਹੈਗੀ ਹੈ ਰਾਜਨੇਤਾਵਾਂ ਦੀ, ਉਹ ਵੀ ਲਗਾਤਾਰ ਜਿਹੜੀ ਤਿੱਖੀ ਹੁੰਦੀ ਜਾਂਦੀ ਹੈ। ਸੋ ਹੁਣ ਜਿਹੜੀ ਆ ਚੋਣਾਂ ਨੂੰ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਜਿਹੜੇ ਵੱਡੇ ਵੱਡੇ ਲੀਡਰ ਅੰਮ੍ਰਿਤਸਰ ਦੇ ਵਿੱਚ ਆ ਰਹੇ ਆ, ਲੇਕਿਨ ਫਿਲਹਾਲ ਗਰਮੀ ਦਾ ਪਾਰਾ ਹਾਈ, ਸੋ ਰਾਜਨੀਤਿਕ ਪਾਰਾ ਵੀ ਹਾਈ ਹੈ। ਸੋ ਸਾਡੇ ਨਾਲ ਅਨੁਜ ਭੰਡਾਰੀ ਜੀ, ਜਿਹੜੇ ਕਿ ਭਾਜਪਾ ਦੇ ਵਰਿਸ਼ਠ ਲੀਡਰ ਹੈਗੇ, ਉਹਨਾਂ ਨਾਲ ਗੱਲ ਕਰਾਂਗਾ। ਸੋ ਹਰ ਕੋਈ, ਸੋ ਭੰਡਾਰੀ ਸਾਹਿਬ, ਹਰ ਕੋਈ ਸੰਗਠਨ ਨੂੰ ਇਸ ਵੇਲੇ ਇਕੱਠਾ ਕਰਨ ਦੀ ਕਰਨ ਡਿਆ, ਭਾਵੇਂ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਆਪ ਹੋਵੇ, ਲੇਕਿਨ ਇੱਕ ਅਫਵਾਹ ਵੀ ਹੈ ਬੀਜੇਪੀ ਦੇ ਵਿੱਚ ਕਿ ਸੰਗਠਨ ਕੀ ਇਕੱਠਾ ਹੈਗਾ ਵਾ, ਕੋਈ ਨਵੇਂ ਪੁਰਾਣੇ ਦੀ ਵੀ ਲੜਾਈ ਦੇਖਣ ਨੂੰ ਮਿਲ ਰਹੀ ਹੈ।
ਦੇਖੋ, ਅਹ ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਿ ਤੁਸੀਂ, ਕਿਉਂਕਿ ਛੇ ਸੱਤ ਦਿਨ ਰਹਿ ਗਏ ਆ ਇਲੈਕਸ਼ਨ ਨੂੰ ਔਰ ਤੁਸੀਂ ਮੇਰੀ ਰੂਬਰੂ ਆਪਣੇ ਲੋਕਾਂ ਤੱਕ ਗੱਲ ਰੱਖਣ ਦੀ ਚੇਸ਼ਟਾ ਰੱਖੀ ਔਰ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਤੁਸੀਂ ਜਿਹੜੀ ਗੱਲ ਕਹੀ ਨਾ ਨਵੇਂ ਪੁਰਾਣੇ ਦੀ, ਪਾਰਟੀ ਦਾ ਕਾਰਜਕਰਤਾ ਝੁੰਝਾਰੂ ਹੋ ਕੇ ਲੱਗਾ ਹੋਇਆ ਵਾ, ਚਾਹੇ ਉਹ ਦਿਖਾਈ ਦਵੇ ਜਾਂ ਨਾ ਦਵੇ, ਆਪਣੇ ਆਪਣੇ ਲੈਵਲ ਤੇ ਉਹਦੀ ਪੂਰਾ ਜ਼ੋਰ ਲੱਗਾ ਹੋਇਆ ਕਿ ਇਸ ਵਾਰ ਅਸੀਂ ਇਹ ਕੋਈ ਇਲੈਕਸ਼ਨ ਜਿਹੜਾ ਵਾ ਗਲੀ ਮੁਹੱਲੇ ਦਾ ਇਲੈਕਸ਼ਨ ਨਹੀਂ ਹੈਗਾ, ਇਹ ਇਲੈਕਸ਼ਨ ਹੈਗਾ ਦੇਸ਼ ਦਾ ਇਲੈਕਸ਼ਨ, ਦੇਸ਼ ਦੇ ਪ੍ਰਤੀ ਤੁਹਾਡੀ ਵਫਾਦਾਰੀ ਦਾ ਇਲੈਕਸ਼ਨ। ਤੁਸੀਂ ਆਪਣੇ ਅੰਮ੍ਰਿਤਸਰ ਦਾ ਇਲੈਕਸ਼ਨ ਨੂੰ ਦੇਖ ਕੇ ਮੁੱਦੇ ਜ਼ਰੂਰ ਅੰਮ੍ਰਿਤਸਰ ਦੇ ਹੋਣਗੇ, ਹਰ ਸਟੇਟ ਦੇ ਮੁੱਦੇ ਹੋਣਗੇ, ਹਰ ਸ਼ਹਿਰ ਦੇ ਮੁੱਦੇ ਹੋਣਗੇ, ਪਰ ਜਿਹੜਾ ਇਹ ਅਸਲੀ ਡਰਾਫਟਿੰਗ ਜਿਹੜੀ ਇਹਦੀ ਹੋਣੀ ਆ, ਇਹ ਉੱਪਰ ਕੇਂਦਰ 'ਚ ਕਿ ਅਸੀਂ ਪ੍ਰਧਾਨ ਮੰਤਰੀ ਚੁਣਨ ਜਾ ਰਹੇ ਹਾਂ, ਕਿਹਦੇ ਹੱਥਾਂ ਦੇ ਵਿੱਚ ਆਪਣਾ ਦੇਸ਼ ਦੀ ਬਾਗਡੋਰ ਫੜਾਣੀ ਆ, ਕੌਣ ਸਮਰੱਥ ਆ ਆਪਣੇ ਦੇਸ਼ ਨੂੰ ਉੱਪਰ ਲਿਜਾਣ ਦੇ ਵਿੱਚ, ਉਹਦੀ ਚਿੰਤਾ ਦਾ ਵਿਸ਼ਾ ਵਾ। ਔਰ ਸਾਨੂੰ ਪੁਰਾਣੇ ਨਵਿਆਂ ਦੀ ਲੜਾਈ ਜਿਹੜੀ ਲੋਕਾਂ ਤੱਕ ਰੱਖੀ ਜਾ ਰਹੀ ਆ, ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਦੂਜੀ ਪਾਰਟੀਆਂ ਨਾਲ।
ਨਹੀਂ, ਪਰ ਬਿਲਕੁਲ ਸਹੀ ਗੱਲ ਹੈ, ਜਦੋਂ ਜਰਨੈਲ ਉਦੋਂ ਹੀ ਕਾਮਯਾਬ ਹੁੰਦਾ ਜਦੋਂ ਫੌਜਾਂ ਬਿਲਕੁਲ ਡਟੀਆਂ ਹੋਣ ਮੈਦਾਨ 'ਚ। ਜਿਸ ਤਰ੍ਹਾਂ ਦੀ ਕਿਹਾ ਵੀ ਫੌਜ ਡਟੀ ਹੋਈ ਹੈ, ਲੇਕਿਨ ਫੌਜ ਕੀ ਸੰਗਠਨ ਜਿਹੜਾ ਗੱਲ ਕਰੀਏ, ਸੰਗਠਨ ਕੀ ਫੌਜ ਇਕੱਠੀ ਆ ਜਾਂ ਹਾਲੇ ਵੀ ਕੁਝ ਨਵੇਂ ਪੁਰਾਣੇ ਦੇ ਵਿੱਚ, ਜਿਵੇਂ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਉਹੀ ਫੌਜ ਸੀਗੀ ਤਕਰੀਬਨ ਤਕਰੀਬਨ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਉਹੀ ਫੌਜ ਸੀਗੀ, ਰਿਜ਼ਲਟ ਉਲਟਾ ਆਇਆ, ਕੀ ਇਸ ਵਾਰ ਵੀ ਹਲਕਾ ਫੁਲਕਾ ਉਹੀ ਦੇਖਣ ਨੂੰ ਮਿਲ, ਕਿਉਂਕਿ ਜਿਸ ਤਰ੍ਹਾਂ ਦੀ ਇਲੈਕਸ਼ਨ ਹੈਗੀ ਆ ਮਾਰਜਨ ਘਟੇਗਾ, ਸੋ ਜਿੱਤ ਕਿਹਦੀ ਹੁੰਦੀ ਉਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਦੇਖੋ ਗੱਲ ਹੈ, ਮੈਂ ਤਾਂ ਗੀਤਾ ਤੇ ਵਿਸ਼ਵਾਸ ਕਰਦਾ, ਕਰਮ ਕਰ ਫਲ ਦੀ ਇੱਛਾ ਨਾ ਰੱਖ। ਸਾਡੀ ਪਾਰਟੀ ਇੱਕ ਰਾਸ਼ਟਰ, ਇੱਕ ਸੋਚ ਲੈ ਕੇ ਚੱਲਣ ਵਾਲੀ ਪਾਰਟੀ ਆ। ਪੰਜਾਬ ਦੇ ਵਿੱਚ ਜਿਹੜੇ ਮੁੱਦੇ ਆ, ਜਿਹੜਾ ਅੰਮ੍ਰਿਤਸਰ ਦੇ ਵਿੱਚ ਜਿਹੜੇ ਮੁੱਦੇ ਆ, ਉਹਨਾਂ ਨੂੰ ਟੱਚ ਕਰਨਾ ਬਹੁਤ ਜ਼ਰੂਰੀ ਆ, ਨਹੀਂ ਤਾਂ ਪੰਜਾਬ ਜਿਸ ਤਰ੍ਹਾਂ ਲਗਾਤਾਰ ਬੈਕਫੁੱਟ ਤੇ, ਅੱਜ ਅਸੀਂ ਸਿਰਫ ਆਪਣੀ ਜੀਡੀਪੀ ਮਨੀਪੁਰ ਨਾਲ ਮਿਲਾ ਰਹੇ ਹਾਂ। ਕਿਸੇ ਸਮੇਂ ਇੱਕ ਨੰਬਰ ਤੇ ਸਟੇਟ ਹੁੰਦਾ ਸੀ, ਅੱਜ ਅਸੀਂ ਮਨੀਪੁਰ ਨਾਲ ਮੁਕਾਬਲਾ ਕਰ ਰਹੇ ਹਾਂ। ਅਸੀਂ ਕਿੱਥੇ ਚਲੇ ਗਏ ਹਾਂ? ਬਹੁਤ ਵੱਡੀ ਦਿੱਕਤ ਦੀ ਗੱਲ ਆ ਔਰ ਇਸ ਦਿੱਕਤ ਨੂੰ ਪਾਰ ਕਰਨਾ, ਮੇਰੇ ਹਿਸਾਬ ਨਾਲ ਨਈਆ ਪਾਰ ਕਰਨਾ, ਇਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਨ ਨਰਿੰਦਰ ਭਾਈ ਮੋਦੀ ਦਾ ਇੱਕ ਪ੍ਰਾਨ ਪ੍ਰਣ ਜਿਹੜਾ ਵਾ ਇੱਕ ਉਹੀ ਪੂਰਾ ਕਰ ਸਕਦੀ ਆ, ਨਹੀਂ ਤਾਂ ਬਹੁਤ ਦਿੱਕਤ ਹੋ ਜਾਏਗੀ ਅਗਰ ਅਸੀਂ ਇਸ ਜਗ੍ਹਾ ਤੇ ਚੂਕ ਗਏ, ਜੋ ਦੋ ਹਜ਼ਾਰ ਚੌਦਾਂ ਤੋਂ ਚੁੱਕੇ, ਉੱਨੀ ਚ ਚੁੱਕੇ ਔਰ ਬਾਅਦ ਚ ਪਛਤਾਏ। ਸਾਰੀ ਜਨਤਾ ਪਛਤਾਈ।
ਪਰ ਵਿਜ਼ਨ ਕੀ ਹੈ ਬੀਜੇਪੀ ਦਾ? ਵਿਜ਼ਨ ਕੀ ਹੈ ਅੰਮ੍ਰਿਤਸਰ ਲਈ?
ਡਿਵੈਲਪਮੈਂਟ, ਇਸ ਤੋਂ ਵੱਡਾ ਵਿਜ਼ਨ ਲੈ ਕੇ ਕੀ ਆਏ ਸਾਡੇ ਇੱਥੇ ਤਰਨਜੀਤ ਸੰਧੂ ਜੀ ਇੱਥੇ ਆਏ ਆ। ਲੈਗੇਸੀ ਤੁਸੀਂ ਉਹਨਾਂ ਦੀ ਜਾਣਦੇ ਹੋ, ਮੈਂ ਬਾਰ-ਬਾਰ ਰਿਪੀਟ ਨਹੀਂ ਕਰਨਾ ਕਿਸ ਪਰਿਵਾਰ ਨੂੰ ਬਿਲੋਂਗ ਕਰਦੇ ਆ। ਇੱਕ ਮੈਂ ਜਿਹੜਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਬੀਜੇਪੀ ਜਿਹੜੀ ਆ ਇਹ ਐਂਟੀ ਸਿੱਖ, ਪਿੰਡਾਂ ਦੇ ਵਿੱਚ ਸਾਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਠੀਕ ਹੈ ਨਾ ਜੀ?
ਕਿਸਾਨ ਵਿਰੋਧ ਕਰ ਰਹੇ,
ਕਿਸਾਨ ਐਂਟੀ ਸਿੱਖ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਤਰਨਜੀਤ ਸੰਧੂ ਆ ਇਹ ਕੋਈ ਸਿੱਖ ਨਹੀਂ ਹੈਗਾ? ਇਸ ਕਿਸ ਲੈਗੇਸੀ ਨੂੰ ਬਿਲੋਂਗ ਕਰਦਾ ਹੈ ਆਦਮੀ? ਤੇਜਾ ਸਿੰਘ ਸਮੁੰਦਰੀ, ਬਿਸ਼ਨ ਸਿੰਘ ਸਮੁੰਦਰੀ, ਤੁਸੀਂ ਦੇਖੋ ਆਪ ਆਈਐਫਐਸ, ਵਾਈਫ ਆਈਐਫਐਸ, ਕਿਸ ਲੈਗੇਸੀ ਨੂੰ ਬਿਲੋਂਗ ਕਰਦਾ? ਅਗਰ ਇੱਕ ਐਸਾ ਇਨਸਾਨ ਸਮਝਦਾਰ, ਪੜ੍ਹਿਆ ਲਿਖਿਆ ਸਮਝ ਸਕਦਾ ਕਿ ਇਸ ਅੰਮ੍ਰਿਤਸਰ ਨੂੰ ਅਗਰ ਕੋਈ ਇੱਥੋਂ ਕੱਢ ਕੇ ਬਾਹਰ ਲੈ ਜਾ ਸਕਦਾ, ਪੰਜਾਬ ਨੂੰ ਕੋਈ ਬਾਹਰ ਕੱਢ ਕੇ ਲੈ ਜਾ ਸਕਦਾ, ਤਾਂ ਉਹ ਸਰਦਾਰ ਤਰਨਜੀਤ ਸਿੰਘ ਸੰਧੂ।
ਪਰ ਪਰ ਪੰਜਾਬ ਦੇ ਵਿੱਚ ਇੱਕ ਮਿੱਥ ਹੈ ਕਿ ਜਿਹੜੀ ਬੀਜੇਪੀ ਹੈ ਉਹ ਹਿੰਦੂਆਂ ਦੀ ਪਾਰਟੀ ਹੈ, ਹਿੰਦੂਆਂ ਦੀ ਗੱਲ ਕਰਦੀ ਹੈ।
ਦੇਖੋ ਗੱਲ ਪਤਾ ਕੀ ਹੈ ਜੀ, ਇਹ ਮਿੱਥ ਕਿਹਨੇ ਬਣਾਈ ਆ? ਇਹ ਮਿੱਥ ਦੂਸਰੀ ਪਾਰਟੀਆਂ ਨੇ ਬਣਾਈ ਹੋਈ ਆ। ਦੂਸਰੀ ਪਾਰਟੀਆਂ ਇਹ ਨੈਰੇਟਿਵ ਬਣਾਉਣਾ ਚਾਹੁੰਦੀ ਆ ਕਿ ਜੇ ਕਿਤੇ ਪੰਜਾਬ ਦੇ ਵਿੱਚ ਵਿਜ਼ਨਰੀ ਸੋਚ ਲੈ ਕੇ, ਜਿੱਦਾਂ ਪੂਰੇ ਦੇਸ਼ ਭਰ ਦੇ ਵਿੱਚ ਹਿੰਦੁਸਤਾਨ ਦਾ ਜਿਹੜਾ ਵਚਕਾ ਵਿਸ਼ਵ ਵਿੱਚ ਪੈਦਾ ਕੀਤਾ ਵਾ ਨਰਿੰਦਰ ਭਾਈ ਮੋਦੀ, ਭਾਰਤੀ ਜਨਤਾ ਪਾਰਟੀ ਨੇ, ਜੇ ਕਿਤੇ ਪੰਜਾਬ ਦੇ ਵਿੱਚ ਇਹ ਬੀਜੇਪੀ ਇੰਡੀਪੈਂਡੈਂਟ, ਕਿਉਂਕਿ ਇਸ ਵਾਰੀ ਅਸੀਂ ਇੰਡੀਪੈਂਡੈਂਟ ਲੜ ਰਹੇ ਹਾਂ, ਤੇ ਜੇ ਕਿਤੇ ਆ ਗਏ ਤੇ ਜੇ ਇੱਕ ਵਾਰੀ ਇਹਨਾਂ ਨੇ ਪੈਰ ਪਸਾਰ ਲਏ ਤੇ ਫਿਰ ਸਾਡੀ ਪਾਰਟੀਆਂ ਦਾ ਅਸਤਿਤਵ। ਜਿਹੜਾ ਭਾਜਪਾ ਲਈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਸਿੱਖ ਵਿਰੋਧੀ ਪਾਰਟੀ ਹੈ, ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਮੈਂ ਸਾਰੇ ਉਹਨਾਂ ਲੋਕਾਂ ਨੂੰ ਕਿ ਤੁਸੀਂ ਇੱਕ ਸੋਚੋ ਕਿ ਖੁਸ਼ਵੰਤ ਸਿੰਘ ਜਿਹਨੇ ਦਿੱਲੀ ਕਨੌਟ ਪਲੇਸ ਵਸਾਇਆ, ਇਲਸਟ੍ਰੇਟਡ ਵੀਕਲੀ ਇੱਕ ਸਿੱਖ ਚਿਹਰਾ ਸੀ ਔਰ ਕਾਂਗਰਸੀ ਸੀਗਾ, ਔਰ ਫੁਲਕਾ ਸਾਹਿਬ ਜਿਨ੍ਹਾਂ ਨੇ ਸਾਰੀ ਉਮਰ ਉਸ ਪੀੜਿਤ ਪਰਿਵਾਰਾਂ ਨੂੰ ਲੜਾਈ ਲੜਨ ਲਈ ਲੜੀ, ਉਹਨਾਂ ਦੇ ਸਿਰਫ ਉਹਨਾਂ ਦੇ ਉਹਦੇ ਚ ਜਾਓ, ਉਹਨਾਂ ਨੇ ਦੇਖੋ ਕੀ ਕਿਹਾ ਕਿ ਭਾਰਤੀ ਜਨਤਾ ਪਾਰਟੀ ਅਗਰ ਉੱਨੀ ਸੌ ਚੁਰਾਸੀ ਦੇ ਵਿੱਚ ਲੋਕ ਨਾ ਹੁੰਦੇ, ਉਹਨਾਂ ਦੇ ਕਾਰਜਕਰਤਾ ਨਾ ਹੁੰਦੇ, ਤਾਂ ਅੱਜ ਉਹ ਲੋਕ ਨਾ ਬਚ ਪਾਉਂਦੇ। ਉਹਨਾਂ ਨੂੰ ਬਚਾਉਣ ਦਾ ਕੰਮ ਬੀਜੇਪੀ ਦੇ ਲੋਕਾਂ ਨੇ ਕੀਤਾ, ਘਰੋਂ ਆਪਣੇ ਆਪਣੇ ਘਰਾਂ 'ਚ ਰੱਖਿਆ। ਇਹ ਇਸੇ ਡਰ ਤੋਂ ਇਹਨਾਂ ਲੋਕਾਂ ਨੂੰ ਇਹ ਲੱਗਦਾ ਵਾ ਕਿ ਕਿਤੇ ਇਹ ਚੀਜ਼ਾਂ ਸਾਰੀਆਂ ਖੁੱਲ ਕੇ ਬਾਹਰ ਨਾ ਆ ਜਾਵੇ, ਤੇ ਇਹ ਬਹੁਤ ਵੱਡਾ ਮਤਲਬ ਇਹਨਾਂ ਦੇ ਉੱਤੇ ਮੂੰਹ ਤੇ ਚਪੇੜ ਆ ਕਿ ਇਹਨਾਂ ਦੇ ਹੀ ਆਦਮੀ, ਇਹਨਾਂ ਦੇ ਹੀ ਲੋਕ ਜਿਹੜੇ ਕਾਂਗਰਸ ਦੇ ਆ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਇੱਕ ਏਡੇ ਵੱਡੇ ਮਤਲਬ ਐਡਵੋਕੇਟ ਆ, ਸੁਪਰੀਮ ਕੋਰਟ ਦੇ ਐਡਵੋਕੇਟ, ਉਹਨਾਂ ਦੀ ਮੇਰੇ ਬਿਆਨ ਤੇ ਨਾ ਜਾਓ, ਉਹਨਾਂ ਦੇ ਬਿਆਨ ਚੈੱਕ ਕਰੋ। ਉਹਨਾਂ ਨੇ ਕਿਹਾ ਕਿ ਅਗਰ ਬੀਜੇਪੀ ਲੋਕ ਨਾ ਹੁੰਦੇ ਤਾਂ ਉਹ ਕਾਂਡ ਹੋਰ ਜ਼ਿਆਦਾ ਹੁੰਦਾ, ਇਹਨਾਂ ਕਰਕੇ ਦਿੱਲੀ ਦੇ ਸਾਡੇ ਸਿੱਖ ਜਿਹੜੇ ਆ, ਸਿੱਖ ਸਮਾਜ ਬਚ ਸਕਿਆ, ਖਤਮ ਹੋ ਜਾਏਗਾ।
ਪਰ ਇੰਡੀ ਗਠਬੰਧਨ ਦੇ ਕਹਿੰਦਾ ਕਿ ਅਗਰ ਭਾਜਪਾ ਆ ਗਈ ਦੇਸ਼ ਵਿਕ ਜਾਏਗਾ, ਦੇਸ਼ ਖਤਰੇ 'ਚ ਹੈ।
ਦੇਖੋ, ਦੇਸ਼ ਤਾਂ ਸ਼ੁਰੂ ਤੋਂ ਹੀ ਖਤਰੇ 'ਚ ਰਿਹਾ ਜੀ। ਇਹ ਪਾਰਟੀਆਂ ਨੇ ਦੇਸ਼ ਤੋਂ ਇਸ ਤੋਂ ਵੱਡਾ ਖਤਰੇ 'ਚ ਕੀ ਆ? ਅੱਜ ਤਾਂ ਦੇਸ਼ ਐਸੀ ਉਚਾਈਆਂ ਤੇ ਆ ਕਿ ਦੇਸ਼ ਦੀ ਲੋਹਾ ਬੋਲਦਾ ਵਾ। ਜੋ ਬਾਈਡਨ ਵਰਗੇ ਬੰਦੇ ਤੁਹਾਡੇ ਨਾਲ ਹੱਥ ਮਿਲਾਉਣ ਨੂੰ ਤਰਸਦੇ ਆ। ਇਹ ਤੁਸੀਂ ਦੇਖੋ, ਰਾਸ਼ਟਰਪਤੀ ਕਦੀ ਸੁਣਿਆ ਸੀ ਕਿ ਰਾਸ਼ਟਰਪਤੀ, ਤੁਸੀਂ ਆਪ ਵੀਡੀਓ, ਤੁਸੀਂ ਚੌਥੇ ਸਤੰਭ ਹੋ, ਕਿ ਪੈਰੀ ਨਰਿੰਦਰ ਭਾਈ ਮੋਦੀ ਜੀ ਦੇ ਪੈਰੀ ਪੈ ਜਾਂਦਾ ਵਾ, ਇੱਕ ਪ੍ਰੋਟੋਕਾਲ ਤੋੜ ਕੇ? ਇਹ ਭਾਰੀ ਜਿੱਤ ਆ, ਇਹ ਦੇਸ਼ ਦੀ ਜਿੱਤ ਆ। ਕਦੀ ਜ਼ਿੰਦਗੀ ਦੇ ਵਿੱਚ ਅਸੀਂ ਮਤਲਬ ਆਫ the record ਦੀ ਗੱਲ ਕਰਦਾ, ਭਾਰਤ ਨੂੰ ਕਦੀ ਇਦਾਂ ਦਾ ਮਾਨ ਸਨਮਾਨ ਪਹਿਲੋਂ ਨਹੀਂ ਕਦੀ ਮਿਲਿਆ ਜੋ ਮਾਨ ਸਨਮਾਨ ਦੋ ਹਜ਼ਾਰ ਚੌਦਾਂ ਤੋਂ ਮਿਲਿਆ।
ਪਰ ਡਿਵੈਲਪਮੈਂਟ ਦੀ ਤੁਸੀਂ ਗੱਲ ਕਰਦੇ, ਵਿਕਾਸ ਮੁੱਦਾ ਰਹੇਗਾ। ਵਿਕਾਸ ਦੀ ਲੜਾਈ ਤੇ ਦੇਖਣ ਲਈ ਅੱਜ ਕਾਂਗਰਸ ਨੇ ਧਰਨਾ ਲਾਇਆ ਕਿ ਅੰਮ੍ਰਿਤਸਰ ਦੇ ਵਿੱਚ ਆ ਵਿਕਾਸ ਨਹੀਂ ਹੋਇਆ, ਜਗ੍ਹਾ ਜਗ੍ਹਾ ਗੰਦਾ ਪਾਣੀ, ਕੂੜੇ ਦੇ ਢੇਰ ਲੱਗੇ ਤੇ ਵਿਕਾਸ ਦੇ ਪੱਖੋਂ ਸੜਕਾਂ ਟੁੱਟੀਆਂ ਜਾਂ ਹੋਰ ਕਈ ਮੁੱਦੇ ਹੈਗੇ। ਦੂਸਰੇ ਬੰਨੇ ਅਨਿਲ ਜੋਸ਼ੀ ਕਹਿੰਦੇ ਕਿ ਮੇਰੇ ਵੇਲੇ ਜਿਹੜਾ ਵਿਕਾਸ ਹੋਇਆ ਸੀ ਉਸ ਤੋਂ ਬਾਅਦ ਵਿਕਾਸ ਕੋਈ ਨਹੀਂ ਹੈ। ਵਿਕਾਸ ਦੀ ਲੜਾਈ ਨੂੰ ਪਹਿਲ ਦਿੱਤੀ ਜਾ ਰਹੀ, ਲੇਕਿਨ ਮੁੱਦੇ ਹੋਰ ਵੀ ਕਈ ਹੈਗੇ, ਨਸ਼ੇ ਦਾ ਮੁੱਦਾ ਵਾ, ਸੋ ਹੋਰ ਕਈ ਮੁੱਦੇ, ਰੋਜ਼ਗਾਰ ਦਾ ਮੁੱਦਾ ਵਾ ਉਸ ਨੂੰ, ਲੇਕਿਨ ਵਿਕਾਸ ਦਾ ਮੁੱਦੇ ਨੂੰ ਕਿਉਂ ਏਜੰਡਾ ਬਣਾਇਆ ਜਾ ਰਿਹਾ ਸਭ ਤੋਂ ਵੱਡਾ?
ਦੇਖੋ, ਗੱਲ ਆ ਨਾ ਜੀ, ਸਾਰਿਆਂ ਨੇ ਆਪਣੀ ਆਪਣੀ ਰੋਟੀਆਂ ਸੇਕਣੀਆਂ ਰਾਜਨੀਤੀ ਦੀਆਂ ਔਰ ਔਰ ਸ਼ੁਰੂ ਤੋਂ ਸੇਕਦੇ ਆ।
ਇਲੈਕਸ਼ਨਾਂ 'ਚ ਹੀ ਕਿਉਂ ਵਿਕਾਸ ਨਜ਼ਰ ਆਉਂਦਾ?
ਹਾਂ, ਦੇਖੋ, ਮੇਰੀ ਗੱਲ ਸੁਣੋ, ਹੁਣ ਪ੍ਰੋਬਲਮ ਪਤਾ ਕੀ ਹੈ ਜੀ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਵਿਜ਼ਨ ਲੈ ਕੇ ਤਰਨਜੀਤ ਸੰਧੂ ਲੈ ਕੇ ਆਏ। ਹੁਣ ਤੁਸੀਂ ਗੱਲ ਕੀਤੀ ਡਰੱਗਸ ਦੀ, ਅੱਠ ਸੌ ਤੀਹ ਕਰੋੜ ਰੁਪਏ ਦਾ ਕਾਰਪਸ ਫੰਡ ਪਾਰਟੀ ਦਾ ਨਹੀਂ, ਸਰਕਾਰ ਤੋਂ ਕੋਈ ਬੈਨੀਫਿਟ ਨਹੀਂ, ਆਪਣੇ ਮਿੱਤਰਾਂ ਕੋਲੋਂ ਇੱਕ ਇੱਕ ਵਿਜ਼ਨਰੀ ਸੋਚ ਲੈ ਕੇ ਆਪਣੇ ਅੰਮ੍ਰਿਤਸਰ ਲਈ ਕਾਰਪਸ ਫੰਡ ਬਣਾਇਆ, ਜਿਹਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਬਿਮਾਰ ਹੋਏ ਆ, ਮੈਂ ਕਹਾਂਗਾ ਜਿਹੜੇ ਡਰੱਗਸ ਲੈ ਰਹੇ ਬਿਮਾਰ ਹੋਏ, ਕਿਉਂਕਿ ਪੂਰਾ ਪੰਜਾਬ ਤੱਕ ਡਰੱਗਿਸਟ ਨਹੀਂ ਹੈਗਾ, ਮੈਂ ਨਹੀਂ ਮੰਨਦਾ, ਸਾਡੇ ਬੱਚੇ ਵੀ ਆ, ਬਟ ਜਿਹੜੇ ਬਿਮਾਰ ਹੋਏ ਆ ਉਹਨਾਂ ਨੂੰ ਆਪਾਂ ਠੀਕ ਕਰਨਾ ਵੀ ਇੱਕ ਸਾਡੀ ਪਹਿਲੀ ਜ਼ਿੰਮੇਵਾਰੀ ਆ। ਤਾਂ ਤਰਨਜੀਤ ਸੰਧੂ ਔਰ ਭਾਰਤੀ ਜਨਤਾ ਪਾਰਟੀ ਦੀ ਸੋਚ ਔਰ ਨਰਿੰਦਰ ਭਾਈ ਮੋਦੀ ਦਾ ਡੰਡਾ ਜਦੋਂ ਇੱਥੇ ਚੱਲੇਗਾ ਤਾਂ ਇੱਕ ਗੱਲ ਸੋਚ ਕੇ ਚੱਲੋ, ਜਦੋਂ ਨਾ ਇਸ ਦੋਨੋਂ ਕੋਰਿਲੇਟ ਆ, law and order and drugs, ਜੇ ਡਰੱਗਸ ਘਟਣਗੀਆਂ ਤਾਂ ਲਾਅ ਐਂਡ ਆਰਡਰ ਵੀ ਠੀਕ ਹੋਏਗਾ।
ਪਰ ਵਿਪਕਸ਼ੀਆਂ ਕਹਿੰਦੀ ਹੈ ਕਿ ਜਿਹੜੇ ਬਾਰਡਰ ਏਰੀਆ ਹੈਗਾ ਵਾ ਸਾਡਾ, ਬਾਰਡਰ ਪਾਰ ਤੋਂ ਜਿਹੜਾ ਨਸ਼ਾ ਆ ਰਿਹਾ ਉਹਦੇ ਵਿੱਚ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਰੋਲ, ਹਾਲਾਂਕਿ ਐਨਆਈਏ ਦੀ ਟੀਮ ਜਿਹੜੀ ਆ ਉਹ ਵੀ ਇੱਥੇ ਸਥਾਪਿਤ ਕੀਤੀ ਗਈ, ਉਸ ਦੇ ਨਾਲ ਨਾਲ ਪੰਜਾਬ ਦੇ ਰਾਜਪਾਲ ਉਹਨਾਂ ਨੇ ਵੀ ਲਗਾਤਾਰ ਜਿਹੜੀ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ, ਲੇਕਿਨ ਨਸ਼ਾ ਰੁਕਣ ਦਾ ਥਾਂ ਬਾਰਡਰ ਪਾਰ ਤੋਂ ਲਗਾਤਾਰ ਨਸ਼ਾ ਆ ਰਿਹਾ ਔਰ ਵਿਪਕਸ਼ੀ ਜਿਹੜੇ ਆ ਉਹ ਕਿਤੇ ਨਾ ਕਿਤੇ ਇਸ ਤੇ ਕੇਂਦਰ ਸਰਕਾਰ ਤੇ ਇਸ ਦਾ ਜਿਹੜਾ ਵਾ ਬਿਲਕੁਲ ਇਸ ਨੂੰ ਜ਼ਿੰਮੇਵਾਰ ਠਹਿਰਾਉਂਦੇ।
ਦੇਖੋ, ਗੱਲ ਤਾਂ ਜੀ ਮੈਨੂੰ ਨਾ ਬੜੀ ਵਧੀਆ ਗੱਲ ਤੁਹਾਡੀ ਯਾਦ ਆ ਗਈ, ਤੁਸੀਂ ਨਸ਼ੇ ਦੀ, ਰਾਹੁਲ ਗਾਂਧੀ ਜੀ ਦਾ ਥੋੜਾ ਦੇਰ ਪਹਿਲਾਂ ਬਿਆਨ ਆਇਆ ਸੀ ਕਿ ਸੱਤਰ ਪਰਸੈਂਟ ਲੋਕ ਜਿਹੜੇ ਆ ਪੰਜਾਬ ਦੇ ਨਸ਼ੇੜੀ ਹੋ ਗਏ ਆ।
ਤਿੰਨ ਕਰੋੜ ਦੀ ਆਬਾਦੀ, ਡੇਢ ਕਰੋੜ ਲੇਡੀਜ਼, ਪੰਜਾਹ ਸੱਤਰ ਲੱਖ ਬੱਚੇ, ਤਾਂ ਉਹਨਾਂ ਨੇ ਪੰਜਾਬ ਨੂੰ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਤੁਹਾਡੇ, ਸਾਡੇ, ਮੇਰੇ ਬੱਚੇ ਸਭ ਨਸ਼ੇੜੀ ਆ, ਕਿ ਅਸੀਂ ਜਦੋਂ ਪੰਜਾਬ ਤੋਂ ਬਾਹਰ ਜਾਈਏ, ਸਟੇਟ ਤੋਂ ਬਾਹਰ ਜਾਈਏ, ਕੰਟਰੀ ਤੋਂ ਬਾਹਰ ਜਾਈਏ, ਤਾਂ ਜਦੋਂ ਅਸੀਂ ਕਹੀਏ ਅਸੀਂ ਪੰਜਾਬ ਤੋਂ ਆਏ ਆ ਤਾਂ ਅਸੀਂ ਨਸ਼ੇੜੀ ਆ, ਸਾਡੇ ਤੇ ਟੈਗ ਲੱਗ ਜਾਏ ਨਸ਼ੇੜੀ ਦਾ। ਭਾਰਤੀ ਜਨਤਾ ਪਾਰਟੀ ਇੱਕ ਸੋਚ ਲੈ ਕੇ ਆਈ ਆ। ਔਰ ਇੱਕ ਗੱਲ ਹੋਰ ਦੱਸ ਦਵਾਂ ਤੁਹਾਨੂੰ, ਜਿਹੜਾ ਇੱਕ ਗੱਲ ਕਹਿਣ ਕਰਨੀ ਔਰ ਕਥਨੀ 'ਚ ਫਰਕ ਨਹੀਂ। ਭਾਰਤੀ ਜਨਤਾ ਪਾਰਟੀ ਜਿਸ ਜਿਸ ਸਟੇਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਤੁਸੀਂ ਯੂਪੀ ਉਦਾਹਰਣ ਆ ਬੜਾ ਵੱਡਾ, ਬਹੁਤ ਲੰਬੀ ਡਿਟੇਲ 'ਚ ਨਹੀਂ ਜਾਵਾਂਗਾ, ਤੁਹਾਨੂੰ ਪਤਾ ਵਾ ਕੀ ਉੱਥੇ ਪੋਜੀਸ਼ਨ ਸੀ ਤੇ ਕੀ ਅੱਜ ਕਰ ਦਿੱਤਾ। ਇਹ ਨਰਿੰਦਰ ਭਾਈ ਮੋਦੀ ਦੀ ਸੋਚ ਆ। ਔਰ ਪੰਜਾਬ ਦੇ ਵਿੱਚ ਇੱਕ ਵਾਰੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਐਸੇ ਇਨਸਾਨ ਨੂੰ ਲੈ ਆਓ, ਸਾਰੇ ਤੁਸੀਂ ਅਜਮਾ ਲਏ, ਸਭ 'ਚ ਆਮ ਕਾਂਗਰਸ, ਅਕਾਲੀ ਦਲ, ਵਿਜ਼ਨਰੀਆਂ, ਸਾਰੀਆਂ ਵਿਜ਼ਨਰੀਆਂ ਗੱਲਾਂ, ਮੈਂ ਡਿਵੈਲਪਮੈਂਟ ਕੀਤੀ, ਮੈਂ ਉਹ ਕਰਤਾ, ਮੈਂ ਉਹ ਕਰਤਾ, ਤਾਂ ਨਸ਼ਾ ਫੇਰ ਨਹੀਂ ਖਤਮ ਹੋਇਆ। ਤਾਂ ਮੇਰੇ ਕੈਂਡੀਡੇਟ ਨੇ ਅੱਠ ਸੌ ਤੀਹ ਕਰੋੜ ਦਾ ਕਾਰਪਸ ਫੰਡ ਲਿਆਂਦਾ ਬਿਮਾਰਾਂ ਨੂੰ ਠੀਕ ਕਰਨ ਲਈ, ਔਰ ਅੱਗੇ ਜਿਹੜੇ ਜਿਹੜੀਆਂ ਇੱਥੇ ਸ਼ਹਿਰ ਦੀਆਂ ਦਿੱਕਤਾਂ ਵਾ, ਗੰਦੇ ਨਾਲੇ ਦੀਆਂ ਗੱਲਾਂ ਕਰ ਰਹੇ ਆ, ਬੜੀਆਂ ਸਾਰੇ ਮੁੱਦੇ ਹੁਣੀ ਆਏ ਬਾਹਰ,
ਬਿਲਕੁਲ, ਗੰਦੇ ਨਾਲੇ ਸਿਆਸਤ ਵੀ ਹੁਣ ਨਿਕਲ ਕੇ ਆਈ ਹੈ।
ਹੁਣ ਬਾਹਰ ਆਈ, ਪਹਿਲੋਂ ਨਹੀਂ ਅੱਜ ਤੱਕ ਹੋਈ। ਠੀਕ ਹੈ ਜੀ, ਮੁੱਦਾ ਹੋਏਗਾ ਪਰ ਮੁੱਦੇ ਦਾ ਹੱਲ ਕਰਨਾ ਵਿਜ਼ਨ ਆ। ਪੈਸਾ ਕਿੱਥੋਂ ਆਣਾ ਵਾ?
ਪਰ ਅਨਿਲ ਜੋਸ਼ੀ ਕੀ ਵਿਕਾਸ ਦੇ ਨਾਂ ਤੇ ਜਿਹੜੀ ਗੱਲ ਕਰਦੇ, ਲੱਗਦਾ ਵੀ ਉਹ ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਵੋਟ ਉਸ ਹਿਸਾਬ ਨਾਲ ਲੈ ਲੈਣਗੇ।
ਦੇਖੋ ਗੱਲ ਹੈ ਜੀ, ਮੈਂ ਅਕਾਲੀ ਦਲ ਦੀ ਵੋਟ ਤੋਂ ਇੱਕ ਗੱਲ ਸਮਝਦਾ ਵਾਂ ਕਿ ਜਿਹੜੀ ਇਲੈਕਸ਼ਨ ਹੀ ਤੇਰਾਂ ਸੀਟਾਂ ਤੇ ਲੜ ਰਹੀ ਹੋਵੇ ਤਾਂ ਦੇਸ਼ ਦਾ, ਇਹ ਦੇਸ਼ ਦਾ ਇਲੈਕਸ਼ਨ ਆ। ਪਹਿਲੇ ਸੋਚਣ ਦੀ ਸੋ ਲੋੜ ਹੈ ਕਿ ਦੇਸ਼ ਦਾ ਇਲੈਕਸ਼ਨ ਆ, ਇਹ ਕੋਈ ਸਟੇਟ ਦਾ ਇਲੈਕਸ਼ਨ ਨਹੀਂ ਹੈਗਾ। ਤੇਰਾਂ ਸੀਟਾਂ ਵਾਲਾ ਪ੍ਰਧਾਨ ਮੰਤਰੀ ਕਿੱਦਾਂ ਬਣੇਗਾ? ਉਹ ਕਿਸ ਤਰ੍ਹਾਂ ਜਾ ਕੇ ਮੰਗਣਾ ਹੀ ਆ, ਤੇ ਆਪਾਂ ਮੰਗਣਾ ਕਿਉਂ ਆ?
ਪਰ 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 ਪੰਜਾਬ ਦੀ ਸੋਚ ਤੇ ਉਲਟ ਰਹੀ ਨਾ, ਭਾਵੇਂ ਕੇਂਦਰ ਦੇ ਵਿੱਚ ਭਾਜਪਾ ਰਹੀ ਹੋਵੇ ਜਾਂ ਕਾਂਗਰਸ ਰਹੀ ਆ, ਉਲਟ ਰਿਹਾ ਵਾ। ਜੇ ਕਾਂਗਰਸ ਰਹੀ ਹੈ ਤੇ ਬੀਜੇਪੀ ਦਾ ਕੈਂਡੀਡੇਟ ਜਿੱਤਿਆ ਵਾ, ਜੇ ਬੀਜੇਪੀ ਰਹੀ ਤਾਂ ਕਾਂਗਰਸ ਜਿੱਤਿਆ। ਸੋ ਲੋਕ ਅੰਮ੍ਰਿਤਸਰ ਦੀ ਗੱਲ ਕਰਦੇ, ਵਿਕਾਸ ਦੇ ਮੁੱਦੇ ਤੇ ਤੁਸੀਂ ਗੱਲ ਕਰਦੇ ਹੋ, ਸੋ ਅਨਿਲ ਜੋਸ਼ੀ ਨੇ ਵਿਕਾਸ ਕਰਾਇਆ, ਲੋਕ ਵੀ ਕਹਿ ਰਹੇ ਆ।
ਦੇਖੋ, ਵਿਕਾਸ ਜਦੋਂ ਕਰਾਇਆ ਸੀ ਨਾ, ਉਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੀ, ਭਾਰਤ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਨਾਲ ਸੋਚ ਸੀਗੀ, ਤਦ ਵਿਕਾਸ ਹੋਇਆ। ਅੱਜ ਅਲਾਇੰਸ ਵਿੱਚ ਸੀ ਤਾਂ ਕੇਂਦਰ ਤੋਂ ਪੈਸਾ ਨਰਿੰਦਰ ਮੋਦੀ ਭੇਜਦਾ ਸੀ, ਜਿਹੜਾ ਇੱਥੇ ਜਾਲ ਵਿਛਿਆ ਤੁਹਾਨੂੰ ਇਨਫਰਾਸਟ੍ਰਕਚਰ ਦਾ, ਹੈਰੀਟੇਜ ਵਾਕ ਭਾਰਤੀ ਜਨਤਾ ਪਾਰਟੀ, ਜਿੰਨੇ ਸਮਾਰਟ ਸਿਟੀ ਭਾਰਤੀ ਜਨਤਾ ਪਾਰਟੀ। ਪੈਸਾ ਕਿੱਥੋਂ ਆਇਆ ਦੱਸੋ? ਸਟੇਟਾਂ ਤਾਂ ਭੁੱਖੀਆਂ ਵਾ। ਆਮ ਆਦਮੀ ਪਾਰਟੀ ਨੇ ਤਾਂ ਤੁਹਾਡੇ ਸਾਹਮਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਅੱਜ ਸਟੇਟਾਂ ਕੋਲ ਕੀ ਆ? ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ ਨੇ ਜੋ ਕੁਝ ਵੀ ਇੱਥੇ ਕੀਤਾ ਪੰਜਾਬ ਲਈ, ਏਮਸ, ਦੇਖੋ ਡਿਵੈਲਪਮੈਂਟ ਦੀ ਗੱਲ ਕਰਦੇ ਆ, ਅੱਜ ਸੱਤਰ ਸਾਲ ਬਨਾਮ ਦਸ ਸਾਲ ਆ ਜੀ, ਅਸੀਂ ਸਿਰਫ ਦਸ ਸਾਲ ਤੋਂ।
ਪਰ ਅਕਾਲੀ ਦਲ ਨੂੰ ਕ੍ਰੈਡਿਟ ਨਹੀਂ, ਗਠਬੰਧਨ ਸਰਕਾਰ ਸੀ ਸਭ ਤੋਂ।
ਦੇਖੋ, ਮੇਰੀ ਗੱਲ ਸੁਣੋ, ਗਠਬੰਧਨ, ਦੇਖੋ, ਮੈਂ ਕਿਸੇ ਕ੍ਰੈਡਿਟ ਡਿਸਕ੍ਰੈਡਿਟ ਦੀ ਗੱਲ ਹੀ ਨਹੀਂ ਕਰਦਾ, ਗੱਲ ਤਾਂ ਮੁੱਦੇ ਦੀ, ਪੰਜਾਬ ਦੀ ਆ, ਅੰਮ੍ਰਿਤਸਰ ਦੀ ਆ। ਕ੍ਰੈਡਿਟ ਕਿਹ ਕੋਲ ਲੈਣਾ? ਕ੍ਰੈਡਿਟ ਨਾ ਮੈਂ ਆਪਣਾ ਕ੍ਰੈਡਿਟ ਮੰਗ ਰਿਹਾ, ਮੈਂ ਨਾ ਕ੍ਰੈਡਿਟ ਕਿਸੇ ਨੂੰ ਦੇਣਾ ਚਾਹੁੰਦਾ ਵਾਂ। ਕ੍ਰੈਡਿਟ ਉਹਨੂੰ ਆ, ਜਨਤਾ ਪਿਸ ਰਹੀ ਆ, ਜਨਤਾ ਨੂੰ ਜੋ ਹੱਕ ਚਾਹੀਦਾ, ਸਾਡੇ ਬੱਚਿਆਂ ਨੂੰ ਜੋ ਹੱਕ ਚਾਹੀਦਾ। ਬੱਚੇ ਸਾਡੇ ਬਾਹਰ ਭੱਜ ਰਹੇ ਆ ਕਿਉਂਕਿ ਇੱਥੇ ਕੋਈ ਨੌਕਰੀ ਨਹੀਂ ਹੈਗੀ, ਵਿਜ਼ਨ ਹੀ ਨਹੀਂ ਹੈਗੀ। ਸਾਡਾ ਕੈਂਡੀਡੇਟ
ਪਰ ਭਾਜਪਾ ਨੇ ਕੀ ਕੀਤਾ ਰੋਜ਼ਗਾਰ ਲਈ?
ਦੇਖੋ, ਹੁਣ ਸੁਣੋ, ਏਮਜ਼ ਇੱਥੇ ਆਇਆ, ਏਮਜ਼ ਇੱਥੇ ਆਇਆ, ਆਈਆਈਐਮ ਇੱਥੇ ਆਇਆ, ਕੈਂਸਰ ਰਿਸਰਚ ਇੰਸਟੀਚਿਊਟ ਪੰਜਾਬ ਚ ਆਇਆ। ਐਡੇ ਵੱਡੇ ਵੱਡੇ ਮੁੱਦੇ ਇੱਥੇ ਜਿਹੜੇ ਡਿਵੈਲਪਮੈਂਟ ਦੀ ਜਿਹੜੀ ਕਦੀ ਚੀਜ਼ ਕਿਸੇ ਸਰਕਾਰ ਨੇ ਸੋਚਿਆ ਹੀ ਨਹੀਂ, ਔਰ ਇਹ ਆਈਆਈਟੀ ਇੱਥੇ ਆਇਆ, ਠੀਕ ਹੈ ਜੀ।
ਆਈਆਈਟੀ।
ਅੱਜ ਤੁਸੀਂ ਇਹ ਚਾਰ ਵੱਡੇ ਜਿਹੜੇ ਕਦੀ ਨਾਮ ਨਹੀਂ ਸੁਣਿਆ ਸੀ, ਇੱਥੇ ਸਾਡੇ ਬੱਚੇ ਬਾਹਰ ਪੜ੍ਹਨ ਜਾਂਦੇ ਸੀ, ਸਭ ਤੋਂ ਵੱਡਾ ਇੰਸਟੀਚਿਊਟ ਹੈ ਮੈਨੇਜਮੈਂਟ ਦਾ ਆਈਆਈਐਮ, ਤੁਹਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਰੁਣ ਜੇਤਲੀ ਜੀ ਲੈ ਕੇ ਆਏ, ਠੀਕ ਹੈ ਜੀ। ਇਹ ਵਿਜ਼ਨ ਆ ਭਾਰਤੀ ਜਨਤਾ ਪਾਰਟੀ ਦੀ। ਡਰ ਸਿਰਫ ਬਾਕੀ ਪਾਰਟੀਆਂ ਨੂੰ ਇਹੀ ਆ ਕਿ ਜੇ ਕਿਤੇ ਇਹਨਾਂ ਦਾ ਵਿਕਾਸ ਦਾ ਰਥ ਤੁਰ ਪਿਆ ਰਸਤੇ ਦੇ ਵਿੱਚ, ਤਾਂ ਫਿਰ ਇਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਏਗੀ।
ਪਰ ਆਮ ਆਦਮੀ ਲੋਕਾਂ ਦੀ ਆਮ ਆਦਮੀ ਪਾਰਟੀ, ਆਮ ਲੋਕਾਂ ਦੀ ਸਰਕਾਰ, ਪਚਾਸੀ ਪਰਸੈਂਟ ਗਰੰਟੀਆਂ, ਤੇਰਾਂ ਜ਼ੀਰੋ ਦੀ ਗੱਲ ਕਰਦੇ।
ਬਹੁਤ ਕਹਿੰਦੇ ਨਾ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਸਭ ਨੂੰ ਦੇਖਣਾ ਚਾਹੀਦਾ ਕਿ ਦੋ ਸਾਲ ਪਹਿਲੋਂ ਹਵਾ ਚੱਲੀ ਸੀ ਫਰਸਟ੍ਰੇਸ਼ਨ ਦੀ, ਇਹਨੂੰ ਵੀ ਨਹੀਂ ਦੇਣੀ, ਇਹਨੂੰ ਵੀ ਨਹੀਂ ਦੇਣੀ। ਫਰਸਟ੍ਰੇਸ਼ਨ 'ਚ ਉਹਨਾਂ ਦਾ ਉਹ ਬੰਦਾ ਜਿੱਤ ਗਿਆ ਜਿਹੜਾ ਕਦੀ ਕਾਉਂਸਲਰ ਨਹੀਂ ਜਿੱਤ ਸਕਦਾ ਸੀ, ਉਹ ਐਮਐਲਏ ਬਣ ਗਿਆ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਫਾਈਲ ਮੂਵ ਕਿੱਦਾਂ ਕਰਨੀ ਆ। ਦੋ ਸਾਲਾਂ ਦੇ ਵਿੱਚ ਜਿੰਨਾ ਮਾੜਾ ਹਾਲ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਹੋਇਆ, ਲੋਕਾਂ ਦੇ ਪ੍ਰਤੀ ਜਿੱਦਾਂ ਲੋਕਾਂ ਦਾ ਮਨ ਦੇ ਵਿੱਚ ਜਿਹੜਾ ਉਹ ਬੁਖਾਰ ਚੜਿਆ ਸੀ ਗਰਮ ਗਰਮੀ ਦਾ, ਉਹ ਉਤਰ ਚੁੱਕਾ ਵਾ। ਲੋਕਾਂ ਨੂੰ ਹੁਣ ਸਮਝ ਲੱਗ ਚੁੱਕੀ ਆ ਔਰ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਕੀ ਅਸੀਂ ਸੋਚ ਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਔਰ ਸਾਡਾ ਹੁਣ ਸੁਧਾਰ ਕੌਣ ਕਰ ਸਕਦਾ। ਮੈਂ ਤੁਹਾਨੂੰ ਇੱਕ ਸਿੰਪਲ ਗੱਲ ਦੱਸਦਾ, ਕੱਲ ਮੈਂ ਇੱਕ ਡੋਰ ਟੂ ਡੋਰ ਕਰਨ ਗਿਆ ਤੇ ਇੱਕ ਜੱਟ ਪਰਿਵਾਰ ਨੂੰ ਮੈਂ ਕਹਿੰਦਾ ਜੀ ਤੁਸੀਂ, ਮੈਂ ਹਲੇ ਪਿਛਲੇ ਹਫਤੇ ਹੀ ਅਹ ਮੁੜਿਆ ਵਾਂ ਤੇ ਤੁਹਾਨੂੰ ਭਾਜੀ ਪੂਰੀ ਚੰਗੀ ਤਰ੍ਹਾਂ ਮੋੜਾਂਗੇ। ਤਾਂ ਜਦੋਂ ਮੈਂ ਉਹਨੂੰ ਤਰੀਕੇ ਨਾਲ ਸਮਝਾਇਆ, ਦੋ ਮਿੰਟ ਦੇ ਵਿੱਚ ਤਰੀਕੇ ਨਾਲ ਸਮਝਾਇਆ ਕਿ ਜਿੰਨੀ ਤੁਸੀਂ ਐਮਐਸਪੀ ਮੰਗ ਰਹੇ ਹੋ ਨਾ, ਓਨਾ ਪੰਜਾਬ ਦਾ ਬਜਟ ਨਹੀਂ ਹੈਗਾ, ਤੇ ਕਿਸੇ ਕੋਲ ਮੰਗੋ ਤਾਂ ਉਹ ਚੀਜ਼ ਮੰਗੋ ਜਿਹੜਾ ਦੇ ਸਕੇ। ਤਾਂ ਕਹਿੰਦਾ ਜੀ, ਉਹ ਬਿਲਕੁਲ ਨਾਲ ਹੀ ਪਲਟ ਗਿਆ ਕਿ ਨਹੀਂ ਜੀ, ਮੇਰੀ ਸੜਕਾਂ ਬਣ।
ਪਰ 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 ਭਾਜੀ ਵੀ ਦੋ ਤਰ੍ਹਾਂ ਦੀ ਹੁੰਦੀ ਹੈ।
ਦੇਖੋ, ਭਾਜੀ ਦੋ ਛੱਡ ਕੇ ਚਾਰ ਤਰ੍ਹਾਂ ਦੀ ਹੋਏ, ਪਰ ਉਹਨਾਂ ਨੇ ਬਾਅਦ ਵਿੱਚ ਮੇਰੇ ਕੋਲ ਅਸੈਪਟ ਕੀਤਾ ਕਿ ਸਾਨੂੰ ਉੱਥੇ ਵੀ ਵਰਤਿਆ ਜਾ ਰਿਹਾ ਵਾ, ਸਾਨੂੰ ਬਾਰਡਰਾਂ ਤੇ ਵੀ, ਜਿੱਥੇ ਅਸੀਂ ਬਾਰਡਰਾਂ ਤੇ ਕਿਸਾਨ ਬੈਠੇ, ਵਰਤਿਆ ਜਾ ਰਿਹਾ। ਔਰ ਇਹ ਵੀ ਮੰਨਦੇ ਆ ਕਿ ਪੰਜਾਬ ਨੂੰ ਅਗਰ ਕੋਈ ਬਚਾ ਸਕਦਾ ਵਾ ਤਾਂ ਨਰਿੰਦਰ ਮੋਦੀ।
ਪਰ ਪਰ ਕਿਸਾਨਾਂ ਦੇ ਮੁੱਦੇ ਤੇ ਅਸੀਂ ਕਿਉਂ ਨਹੀਂ ਆਉਂਦੇ? ਕਿਉਂ ਐਮਐਸਪੀ ਤੇ ਨਹੀਂ ਆਉਂਦੇ ਜੇ ਕਿਸਾਨ ਕਹਿੰਦੇ ਪਏ ਹੈ?
ਦੇਖੋ, ਗੱਲ ਏਦਾਂ ਵਾ, ਮੈਂ ਤੁਹਾਨੂੰ ਉਹੀ ਦੱਸ ਰਿਹਾ ਵਾਂ ਕਿ ਐਮਐਸਪੀ, ਐਮਐਸਪੀ, ਐਮਐਸਪੀ। ਦੂਜੇ ਪਾਸੇ ਆ ਜਾਈਏ, ਇਹ ਜਿਹੜੀ ਸਰਕਾਰ ਅਸੀਂ ਦੋ ਸਾਲ ਪਹਿਲਾਂ ਲਿਆਏ ਸੀ, ਸਵਾ ਦੋ ਸਾਲ ਪਹਿਲਾਂ, ਇਹਨਾਂ ਦੇ ਭਗਵੰਤ ਮਾਨ ਸੀਐਮ, ਸਾਡੇ ਸੀਐਮ, ਉਹਨਾਂ ਦੇ ਕੋ ਕਹੂੰਗਾ, ਮੇਰਾ ਵੀ ਸੀਐਮ ਆ, ਔਰ ਇਹਨਾਂ ਦੀ ਮੰਤਰੀ ਅਨਮੋਲ ਗਗਨ ਕਿਹਾ ਸੀ ਕਿ ਪੰਜ ਮਿੰਟ ਦੇ ਵਿੱਚ ਅਸੀਂ ਐਮਐਸਪੀ ਦੇ ਦਾਂਗੇ, ਕਿੱਥੇ ਗਈ? ਇਹਨਾਂ ਨੂੰ ਸਾਡੇ ਮਗਰ ਝੰਡੇ ਲੈ ਕੇ ਫਿਰਦੇ ਆ ਕਾਲੇ, ਹਾਏ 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 ਪਿੰਡਾਂ ਦੇ ਵਿੱਚ। ਆਮ ਆਦਮੀ ਪਾਰਟੀ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਕਿਹਾ, ਉਹਨਾਂ ਦੇ ਮਗਰ ਕੀ? ਇਹ ਸਾਫ਼ ਦਿਖਦਾ ਵਾ, ਇਹ ਤੁਸ਼ਟੀਕਰਨ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਹੋਰ ਕੁਝ ਨਹੀਂ ਹੈਗਾ। ਭਾਰਤੀ ਜਨਤਾ ਪਾਰਟੀ ਨੂੰ ਇਹ ਰੋਕਣਾ ਚਾਹੁੰਦੇ ਰੱਥ ਨੂੰ ਕਿ ਕਿਸੇ ਤਰੀਕੇ ਨਾਲ ਇਹ ਕਿਤੇ ਪਿੰਡਾਂ 'ਚ ਨਾ ਵੜ ਜਾਣ। ਜੇ ਇਹਨਾਂ ਨੇ ਇੱਕ ਵਾਰੀ ਵੜ ਗਏ, ਜਿਸ ਤਰ੍ਹਾਂ ਅਸੀਂ ਸ਼੍ਰੀਨਗਰ ਦੇ ਵਿੱਚ ਅੱਜ ਹਾਲਾਤ ਤਿੰਨ ਸੌ ਸੱਤਰ ਕਹਿੰਦੇ ਸੀ ਖੂਨ ਦੀਆਂ ਨਦੀਆਂ ਵਹਿ ਜਾਣੀਆਂ, ਕਿੱਥੇ ਖੂਨ ਤੇ ਕਿੱਥੇ ਨਦੀਆਂ, ਤੁਸੀਂ ਆਪ ਗਵਾਹ ਹੋ। ਠੀਕ ਹੈ ਜੀ। ਅੱਜ ਦੀ ਡੇਟ 'ਚ ਇਹੀ ਪੰਜਾਬ ਦੇ ਵਿੱਚ ਜਿਹੜੇ ਇਹ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ ਅੰਦਰ ਨਾ ਵੜਿਆ ਜਾਵੇ, ਕਿ ਬੀਜੇਪੀ ਦਾ ਇੱਕ ਵਾਰੀ ਰੱਥ ਅੰਦਰ ਵੜ ਗਿਆ ਤੇ ਵਾਪਸ ਨਹੀਂ ਹੋਣਾ। ਔਰ ਔਰ ਮੈਨੂੰ ਲੱਗਦਾ ਵਾ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਇੰਨਾ ਸਕਸ਼ਮ ਆ, ਚਾਹੇ ਉਹ ਨਾਰਾਜ਼ ਹੋਵੇ ਜਾਂ ਨਾ ਹੋਵੇ, ਉਹ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਕਦੀ ਨਾਰਾਜ਼ ਹੋਇਆ ਤੇ ਨਾ ਕਦੀ ਨਾਰਾਜ਼ ਹੋਏਗਾ।
ਭੰਡਾਰੀ ਸਾਹਿਬ, ਸੰਧੂ ਸਾਹਿਬ ਕਹਿੰਦੇ ਕਿ ਜੇ ਮੈਂ ਜਿੱਤਿਆ, ਜਿੱਤ ਕਿਹਦੀ ਹੁੰਦੀ ਹਾਲੇ ਪਤਾ ਕਿਸੇ ਦੀ ਨਹੀਂ, ਸਭ ਤੋਂ ਪਹਿਲਾਂ ਲਾਅ ਐਂਡ ਆਰਡਰ ਤੇ ਕੰਮ ਕੀਤਾ ਜਾਏਗਾ, ਪੰਜਾਬ ਨੂੰ ਇੱਕ ਦਹਿਸ਼ਤ ਦੇ ਮਾਹੌਲ ਤੋਂ ਬਾਹਰ ਕੱਢਿਆ ਜਾਏਗਾ।
ਹੂੰ
ਖਾਸ ਕਰ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਗੋਲੀਆਂ, ਆਏ ਦਿਨ ਕੋਈ ਨਾ ਕੋਈ ਵਾਰਦਾਤਾਂ ਚੱਲਦੀਆਂ ਰਹਿੰਦੀਆਂ ਵਾ। ਲੱਗਦਾ ਵੀ ਬੀਜੇਪੀ ਪੰਜਾਬ ਨੂੰ ਇਸ ਦਹਿਸ਼ਤ ਦੇ ਮਾਹੌਲ ਦੇ ਵਿੱਚੋਂ ਕੱਢ ਪਾਏਗੀ?
ਸੌ ਪ੍ਰਤੀਸ਼ਤ ਜੀ। ਸਭ ਤੋਂ ਵੱਡਾ ਤੁਹਾਡੇ ਕੋਲ ਐਗਜ਼ਾਮਪਲ ਆ ਯੂਪੀ। ਤੁਸੀਂ ਦੇਖੋ ਜਗ੍ਹਾ ਜਗ੍ਹਾ ਮਾਫੀਆ ਰਾਜ ਸੀ, ਜਗ੍ਹਾ ਜਗ੍ਹਾ ਘਰ ਘਰ ਜਗ੍ਹਾ ਤੋਂ ਦੋ ਦੋ ਘਰ ਛੱਡ ਕੇ ਮਾਫੀਆ ਰਾਜ ਸੀ। ਅੱਜ ਮਾਫੀਆ ਦਿਖਦਾ ਨਹੀਂ, ਘਰਾਂ 'ਚ ਵੜ ਗਿਆ। ਪੰਜਾਬ ਦੇ ਵਿੱਚ ਇਹ ਜਿਹੜੇ ਲੋਕ ਪੰਜਾਬ ਨੂੰ ਖਾਣਾ ਚਾਹੁੰਦੇ ਆ, ਜਿਹੜਾ ਪੰਜਾਬ ਦੀ ਨੀਂਹ ਤੋੜਨਾ ਚਾਹੁੰਦੇ ਆ, ਉਹਦਾ ਤੋੜ ਇੱਕੋ ਹੀ ਆ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ। ਔਰ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਸਾਰੇ ਜਗ੍ਹਾ ਤੇਰਾਂ ਜ਼ੀਰੋ ਹੋ ਜਾਏ। ਤੁਸੀਂ ਇੱਕ ਗੱਲ ਸੋਚ ਕੇ ਚੱਲੋ, ਤੁਹਾਡੇ ਆਉਣ ਵਾਲੇ ਬੱਚੇ, ਮੇਰੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਪੰਜਾਬ ਦੇ ਵਿੱਚ ਹੀ ਦਿਖੇਗਾ। ਜਿਹੜੇ ਸਾਡੇ ਬੱਚੇ ਬੜੇ ਵਿਚਾਰੇ ਅਸੀਂ ਮਤਲਬ ਤਪੱਸਿਆ ਨਾਲ ਲੈਂਦੇ ਆ, ਸੁੱਖ ਮੰਗ ਮੰਗ ਕੇ ਲੈਂਦੇ ਨਿਆਣੇ, ਤਾਂ ਪੰਦਰਾਂ ਅਠਾਰਾਂ ਸਾਲ ਵੀਹ ਸਾਲ ਦਾ ਜਦੋਂ ਬੱਚਾ ਹੋ ਜਾਂਦਾ ਤਾਂ ਬੱਚਾ ਪੱਚੀ ਤੀਹ ਚਾਲੀ ਲੱਖ ਰੁਪਏ ਲਾ ਕੇ ਅਸੀਂ ਕੈਨੇਡਾ ਅਮਰੀਕਾ ਭੇਜ ਰਹੇ ਹਾਂ। ਤਾਂ ਆਪਣੇ ਦਿਲ ਦਾ ਮਤਲਬ ਇੱਕ ਸਾਡਾ ਦਿਲ ਦਾ ਇੱਕ ਮਤਲਬ ਕੀ ਉਸ ਤੋਂ ਵੱਡਾ ਕੀ ਹੋ ਸਕਦਾ, ਬੱਚੇ ਤੋਂ ਵੱਡਾ ਕੀ ਚੀਜ਼ ਹੈਗੀ ਆ। ਉਹ ਜਦੋਂ ਬੱਚਾ ਬਾਹਰ ਜਾਂਦਾ ਵਾ ਤਾਂ ਸਾਨੂੰ ਕਿੰਨਾ ਦੁੱਖ ਲੱਗਦਾ ਵਾ। ਆਪਣੇ ਮਾਂ ਪਿਓ ਕੋਲ ਜਦੋਂ ਰਹੇਗਾ, ਇੱਥੇ ਰੁਜ਼ਗਾਰ ਇੱਥੇ ਹੀ ਪੈਦਾ ਹੋਣਗੇ ਤਾਂ ਵਪਾਰ ਵੀ ਹੋਏਗਾ। ਔਰ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ law and order, law and order ਦਾ ਕੰਮ ਮੈਂ ਨਹੀਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ
ਸੋ ਮੇਰਾ ਆਖਰੀ ਸਵਾਲ ਹੈ, ਸੋ ਬਿਲਕੁਲ ਬਿਲਕੁਲ ਅਕਾਲੀ ਭਾਜਪਾ ਦਾ ਗਠਬੰਧਨ ਟੁੱਟਣ ਤੋਂ ਬਾਅਦ ਬਿਲਕੁਲ ਸੰਗਠਨ ਜਿਹੜੇ ਆ ਦਲ ਬਦਲੂ ਲਗਾਤਾਰ ਚੱਲ ਰਹੇ ਆ।
ਇੱਥੇ ਰੁਕ ਸਕਦਾ।
ਕਈ ਇਸ ਤਰ੍ਹਾਂ ਦੇ ਜਿਹੜੇ ਲੀਡਰ ਸੀਗੇ ਜਿਹੜੇ ਬਿਲਕੁਲ ਮੈਂ ਕਹਿਣਾ ਨਹੀਂ ਚਾਹੁੰਦਾ ਨਿੱਕਰਧਾਰੀ ਸੀ, ਉਹ ਅੱਜ ਅਕਾਲੀ ਦਲ ਦੇ ਵਿੱਚ ਵੀ ਜਾ ਰਹੇ ਨੇ। ਕੀ ਸ਼ਹਿਰਾਂ ਦੇ ਵਿੱਚ, ਕਿਉਂਕਿ ਅਨਿਲ ਜੋਸ਼ੀ ਵੀ ਭਾਜਪਾ ਤੋਂ ਕਾਫੀ ਜਾਣੂ ਹੈਗੇ ਆ, ਲੱਗਦਾ ਕਿ ਸ਼ਹਿਰਾਂ ਦੇ ਵਿੱਚ ਅਨਿਲ ਜੋਸ਼ੀ ਦੇ ਨਾਂ ਤੋਂ ਭਾਜਪਾ ਨੂੰ ਡੈਂਟ ਲੱਗੇਗਾ?
ਨਹੀਂ, ਮੈਂ ਨਹੀਂ ਸਮਝਦਾ ਜੀ।
ਮੇਰੀ ਇਹ ਸੋਚ ਨਹੀਂ ਬੋਲਦੀ ਜੀ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਕਮਿਟਡ ਕਾਰਿਆਕਰਤਾ ਵਾ, ਇੱਕ ਸੰਗਠਨ ਨਾਲ ਬੱਝਾ ਹੋਇਆ, ਇੱਕ ਸੋਚ ਨਾਲ ਬੱਝਾ ਹੋਇਆ ਕਾਰਿਆਕਰਤਾ ਵਾ। ਨਿੱਜੀ ਪ੍ਰੇਮ ਮੇਰਾ ਵੀ ਉਹਨਾਂ ਨਾਲ ਹੋ ਸਕਦਾ ਬਹੁਤ ਜ਼ਿਆਦਾ ਹੋਵੇ, ਪਰ ਇਹ ਜਿਹੜਾ ਇਲੈਕਸ਼ਨ ਆ ਰਾਸ਼ਟਰ ਦਾ ਇਲੈਕਸ਼ਨ ਆ, ਇੱਕ ਸੋਚ ਦਾ ਇਲੈਕਸ਼ਨ ਆ, ਆਈਡੀਓਲੋਜੀ ਦਾ ਇਲੈਕਸ਼ਨ ਆ। ਔਰ ਮੇਰਾ ਹਰ ਆਪਣੇ ਅੰਮ੍ਰਿਤਸਰ ਦੇ ਵਾਸੀ ਨੂੰ ਇੱਕ ਨਿਵੇਦਨ ਆ, ਆਈਡੀਓਲੋਜੀ ਔਰ ਨਿੱਜੀ ਪ੍ਰੇਮ ਅਲੱਗ-ਅਲੱਗ ਆ। ਅੱਜ ਸੁਖਬੀਰ ਬਾਦਲ ਜੀ ਦਾ ਬਿਆਨ ਜਿਹੜਾ ਦਿੱਤਾ, ਉੱਥੋਂ ਹੀ ਤੁਹਾਨੂੰ ਕਲੀਅਰ ਹੁੰਦਾ ਵਾ ਕਿ ਸੁਖਬੀਰ ਸਾਹਿਬ ਨੇ ਜਿਹੜਾ ਇੱਕ ਜਿਨ੍ਹਾਂ ਦੇ ਬਜ਼ੁਰਗਾਂ ਨੇ ਸਮਾਜ ਨੂੰ ਜੋੜਨ ਦਾ ਕੰਮ, ਵੱਡੇ ਬਾਦਲ ਸਾਹਿਬ ਜਿਨ੍ਹਾਂ ਨੂੰ ਅਸੀਂ ਬਾਬਾ ਬੋਹੜ ਕਹਿੰਦੇ ਸੀ, ਜਿਨ੍ਹਾਂ ਦਾ ਬੀਜੇਪੀ ਵੀ ਬਹੁਤ ਪ੍ਰੇਮ, ਮੋਦੀ ਸਾਹਿਬ ਉਹਨਾਂ ਦੇ ਪੈਰੀ ਹੱਥ ਲਾਉਂਦੇ ਸੀ।
ਪਰ ਉਹਨਾਂ ਸਿੱਧਾ ਹੀ ਸਿੱਧਾ ਇਹੀ ਕਿਹਾ ਕਿ ਭਾਜਪਾ ਨੂੰ ਜਿਹੜਾ ਵੋਟ ਪਾਏਗਾ ਸਿੱਖ ਨਹੀਂ ਹੋਏਗਾ।
ਸਰ ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ, ਤਾਂ ਫਿਰ ਕੈਂਡੀਡੇਟ ਤਾਂ ਉਹਨਾਂ ਨੇ ਆਪਣਾ ਅੰਮ੍ਰਿਤਸਰ ਤੋਂ ਹਿੰਦੂ ਦਿੱਤਾ ਵਾ। ਕੀ ਕੀ ਦੱਸਣਾ ਚਾਹੁੰਦੇ ਆ? ਬੜਾ ਦੁੱਖ ਲੱਗਦਾ ਵਾ ਕਿ ਇੱਕ ਸੂਝਵਾਨ ਆਦਮੀ ਏਦਾਂ ਦਾ ਜਦੋਂ ਬਿਆਨ ਦਿੰਦਾ ਵਾ। ਮੈਂ ਹਮੇਸ਼ਾ ਉਹਨਾਂ ਦਾ ਆਦਰ ਕਰ
ਪਰ ਭਾਜਪਾ ਨਹੀਂ ਲੱਗਦਾ ਕਿ ਭਾਜਪਾ ਵੀ ਧਰਮ ਦੇ ਨਾਂ ਤੇ ਰਾਮ ਮੰਦਿਰ ਦੇ ਮੁੱਦੇ ਨੂੰ ਭੁਨਾ ਰਹੀ ਹੈ?
ਨਹੀਂ ਜੀ, ਤੁਹਾਡੀ ਵੀ ਪੁਕਾਰ ਸੀ ਰਾਮ ਮੰਦਿਰ ਦੀ, ਮੇਰੀ ਵੀ ਪੁਕਾਰ ਸੀ ਰਾਮ ਮੰਦਿਰ ਦੀ, ਹਰ ਸਨਾਤਨੀ ਦੀ ਪੁਕਾਰ ਸੀ ਰਾਮ ਮੰਦਿਰ ਦੀ। ਚਾਰ ਸੌ ਬਾਨਵੇਂ ਸਾਲ ਬਾਅਦ ਕਿਤੇ ਸਾਨੂੰ ਰਾਮ ਮੰਦਿਰ ਮਿਲਿਆ ਵਾ। ਕਿਹਨੇ ਕਿਸ ਆਦਮੀ ਨੂੰ ਉਸ ਦਿਨ ਖੁਸ਼ੀ ਨਹੀਂ ਹੋਈ, ਦੱਸ ਦਿਓ ਮੈਨੂੰ। ਹਰ ਆਦਮੀ ਦਾ ਦਿਲ ਮਨ ਖੁਸ਼ੀ ਨਾਲ ਲਹਿਰਾ ਗਿਆ, ਰਾਮਮय ਮਾਹੌਲ ਹੋ ਗਿਆ। ਦੀਵਾਲੀ ਤੋਂ ਦਸ ਗੁਣਾ ਜ਼ਿਆਦਾ ਦੀਵਾਲੀ ਮਨਾਈ ਗਈ ਪੂਰੇ ਦੇਸ਼ ਭਰ ਦੇ ਵਿੱਚ, ਇੰਟਰਨੈਸ਼ਨਲ ਦੀਵਾਲੀ ਮਨਾਈ ਗਈ। ਇਸ ਤੋਂ ਜ਼ਿਆਦਾ ਕੀ ਆ? ਹੁਣ ਮੇਰੀ ਗੱਲ ਸੁਣੋ, ਉਹਨੂੰ ਵੀ ਤੁਸੀਂ ਰਾਜਨੀਤੀ ਦੇ ਲੋਕ ਉਹਨੂੰ ਰਾਜਨੀਤੀਕਰਨ ਸੋਚਿਆ ਜਾਵੇ, ਇੱਕ ਫੈਸਲਾ ਕੋਰਟ ਦਿੰਦਾ ਵਾ, ਔਰ ਉਹ ਇਸ ਤੋਂ ਵੱਡਾ ਸਾਡੇ ਲਈ ਕੀ ਮਹਾਪਰਵ ਹੋ ਸਕਦਾ ਕਿ ਸਾਡੇ ਰਾਮ ਲੱਲਾ ਜੀ ਉੱਥੇ ਪ੍ਰਾਣ ਪ੍ਰਤਿਸ਼ਠਾ ਹੋਈ। ਔਰ ਤੁਸੀਂ ਇਹ ਦੇਖੋ ਕਿ ਅਸੀਂ ਵੋਟ ਉਹਨਾਂ ਨੂੰ ਪਾਈਏ ਜਿਨ੍ਹਾਂ ਨੇ ਕਾਂਗਰਸ ਨੇ ਕਿਹਾ ਕਿ ਇਹਦਾ ਰਾਮ ਜੀ ਦਾ ਕੋਈ ਅਸਤਿਤਵ ਵੀ ਨਹੀਂ ਸੀਗਾ, ਰਾਮ ਜੀ ਦਾ ਕੋਈ ਅਸਤਿਤਵ ਵੀ ਨਹੀਂ ਸੀ, ਅਸੀਂ ਇਹਨਾਂ ਨੂੰ ਵੋਟ ਪਾਈਏ? ਕੀ ਸੋਚ ਕੇ ਵੋਟ ਪਾਵਾਂਗੇ ਜੀ ਜਿਨ੍ਹਾਂ ਨੇ ਹਲਫਨਾਮਾ ਦਿੱਤਾ ਆਪਣੇ ਕੋਰਟ 'ਚ ਜਾ ਕੇ ਕਿ ਰਾਮ ਔਰ ਰਾਮ ਸੇਤੂ ਦਾ ਕੋਈ ਅਸਤਿਤਵ ਨਹੀਂ ਸੀ। ਦੂਸਰਾ ਅਕਾਲੀ ਦਲ ਦੀ ਗੱਲ ਕਰਦਾ ਵਾਂ ਕਿ ਅਕਾਲੀ ਦਲ ਨੇ ਜਦੋਂ ਇਹਨਾਂ ਨੂੰ ਨਿਯੋਤਾ ਦਿੱਤਾ ਗਿਆ, ਗੱਲ ਕਰਦੇ ਆ ਨਿਯੋਤੇ ਦੀ, ਤਾਂ ਨਿਯੋਤਾ ਦੇ ਵਿੱਚ ਇਹ ਕਹਿ ਕੇ ਠੁਕਰਾਤਾ ਗਿਆ ਕਿ ਰਾਮ ਜੀ ਦਾ ਮੰਦਿਰ ਕੰਟਰੋਵਰਸ਼ੀਅਲ ਹੈ, ਇਸ ਕਰਕੇ ਵੋਟ ਪਾਈਏ ਅਸੀਂ ਇਹਨਾਂ ਨੂੰ। ਲੋਕਾਂ ਨੂੰ ਸੋਚਣਾ ਪਏਗਾ ਇਹਦੇ ਲਈ ਕਿ ਅਸੀਂ ਵੋਟ ਕਿਹਨੂੰ ਪਾਣੀ ਆ। ਰਾਮ ਮੰਦਿਰ ਕਿਸੇ ਵੀ ਧਰਮ ਦੀ ਰਾਜਨੀਤੀ ਅਸੀਂ ਨਹੀਂ ਕਰਦੇ, ਅਸੀਂ ਸਿਰਫ ਰਾਸ਼ਟਰ ਲਈ, ਔਰ ਕਿਉਂਕਿ ਰਾਸ਼ਟਰ ਲਈ ਕਰਦੇ ਆ ਤਾਂ ਧਰਮ ਨਾਲ ਆਟੋਮੈਟਿਕਲੀ ਜੁੜ ਜਾਂਦਾ ਵਾ। ਰਾਸ਼ਟਰ ਔਰ ਧਰਮ, ਰਾਸ਼ਟਰ ਧਰਮ ਵਰਡ ਹੁੰਦਾ, ਰਾਸ਼ਟਰ ਧਰਮ, ਰਾਸ਼ਟਰ ਧਰਮ ਦਾ ਹੀ ਇੱਕ ਆਪਸ ਦਾ ਮੇਲ ਆ। ਭਾਰਤੀ ਜਨਤਾ ਪਾਰਟੀ ਆਪਣੇ ਰਾਸ਼ਟਰ ਦੇ ਸਮਰਪਿਤ ਹੈਗੀ ਆ, ਤਾਂ ਉਹਨੂੰ ਤੁਸੀਂ ਕਹਿ ਦਿਓ ਕਿ ਧਰਮ ਦੀ ਰਾਜਨੀਤੀ ਕਰਦੇ ਆ, ਇਹ ਤਾਂ ਬੜੀ ਛੋਟੀ ਸੋਚ ਦੀ ਰਾਜਨੀਤੀ ਆ।
ਚਲੋ, ਭਾਜਪਾ ਕਿੰਨੀ ਸੀਟਾਂ ਆਉਂਗੀ ਪੰਜਾਬ ਦੇ ਵਿੱਚ?
ਦੇਖੋ, ਮੇਰੀ ਨਜ਼ਰ ਨਾਲ ਤਾਂ ਭਾਰਤੀ ਜਨਤਾ ਪਾਰਟੀ ਤੇਰਾਂ ਬਟਾ ਤੇਰਾਂ ਲੈ ਕੇ ਜਾਏਗੀ, ਇਸ ਤੋਂ ਘੱਟ ਤਾਂ ਸੋਚਣਾ ਹੀ।
ਸੋ ਅੰਮ੍ਰਿਤਸਰ ਤੋਂ ਜਿੱਤ ਦੀ ਕਿੰਨੀ ਲੀਡ ਮੰਨਦੇ, ਕਿੰਨਾ ਕੁ ਮਾਰਜਨ ਹੋਏਗਾ?
ਦੇਖੋ, ਮਾਰਜਨ ਦਾ ਨਾ ਮੈਂ ਕੋਈ ਦਾ ਮਤਲਬ ਸਟੈਟਿਸਟੀਕਲ ਮੇਰੇ ਕੋਲ ਕੋਈ ਐਨਾਲਿਸਿਸ ਆ, ਪਰ ਇਹ ਸ਼ੋਰ ਆ ਕਿ ਜਿਸ ਤਰ੍ਹਾਂ ਦਾ ਅੱਜ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਮਾਹੌਲ ਬਣਿਆ ਹੋਇਆ ਵਾ, ਲੋਕ ਜਿਸ ਤਰ੍ਹਾਂ ਚਾਹੁੰਦੇ ਆ ਕਿ, ਕਿਉਂਕਿ ਸਭ ਸਰਕਾਰਾਂ ਲੋਕਾਂ ਨੇ ਦੇਖ ਲਈਆਂ, ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਤਾਂ ਮਤਲਬ ਸੁਪਨਾ ਹੀ ਸਾਫ਼ ਹੋ ਗਿਆ, ਲੋਕਾਂ ਦੇ ਮਨ ਚੋਂ ਹੀ ਨਿਕਲ ਗਈ। ਤਾਂ ਬਹੁਤ ਮੈਨੂੰ ਲੱਗ ਰਿਹਾ ਕਿ ਇਸ ਵਾਰ ਜੋ ਮਤਲਬ ਗ੍ਰੈਵਿਟੇਸ਼ਨਲ ਫੋਰਸ ਦੇ ਤਰੀਕੇ ਨਾਲ ਜਿਹੜੀ ਵੋਟ ਪੈਣ ਜਾ ਰਹੀ ਆ, ਚੁੱਪ, ਕਿਉਂਕਿ ਹਰ ਆਦਮੀ ਇੱਕ ਦੂਸਰੇ ਨੂੰ ਪਾਰਟ ਮਤਲਬ ਜਿਹੜਾ ਵੋਟਰ ਆ ਉਹ ਆਰਾਮ ਨਾਲ ਕਿਸੇ ਨਾਲ ਵਿਗਾੜਨਾ ਨਹੀਂ ਚਾਹੁੰਦਾ, ਉਹ ਚਾਹੁੰਦਾ ਕਿ ਮੈਂ ਵੋਟ ਭਾਜਪਾ ਨੂੰ ਕਰਾਂ।
ਚਲੋ ਚਲੋ ਇੱਕ ਹੋਰ ਸਵਾਲ, ਇੱਕ ਇੱਕ ਸਿੰਪਲ ਸਵਾਲ ਹੈ, ਸਾਇਲੈਂਟ ਵੋਟ ਸਰਕਾਰ ਦੇ ਅਗੇਂਸਟ ਜਾਂ ਸਰਕਾਰ ਦੇ ਨਾਲ?
ਹਾਂਜੀ, ਸਰਕਾਰ ਦੇ ਅਗੇਂਸਟ ਜੀ, ਸਰਕਾਰ ਦੇ ਅਗੇਂਸਟ ਸਾਇਲੈਂਟ ਵੋਟ ਹੰਡਰਡ ਪਰਸੈਂਟ। ਲੋਕ ਤਰਾਹੀਮਾਮ ਕਰ ਰਹੇ ਹੈ, ਪਿੰਡਾਂ 'ਚ ਜਾਓ, ਸ਼ਹਿਰਾਂ 'ਚ ਜਾਓ, ਬੱਤੀ ਨਹੀਂ ਆਉਂਦੀ ਪਈ ਅੱਜ ਦੀ ਡੇਟ 'ਚ, ਫ੍ਰੀ ਬਿਜਲੀ ਕਿੰਨੀ ਦੇਰ ਚਲਾ ਲੈਣਗੇ? ਵੈਨੇਜ਼ੁਲਾ ਕਿੰਨੀ ਦੇਰ ਬਣਾ ਲੈਣਗੇ? ਵੈਨੇਜ਼ੁਲਾ ਵਰਗਾ ਕੰਟਰੀ ਫੇਲ ਹੋ ਗਿਆ ਜਿੱਥੇ ਰਾਸ਼ਟਰਪਤੀ ਨੇ ਕਿਹਾ ਮੈਂ ਫ੍ਰੀ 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 ਫ੍ਰੀ। ਤੁਸੀਂ ਰੋਜ਼ਗਾਰ ਦਿਓ, ਤੁਸੀਂ ਬੱਚਿਆਂ ਨੂੰ ਕੁਝ ਕੰਮ ਕਰਨਾ ਸਿਖਾਓ, ਤੁਸੀਂ ਸਿਰਫ ਭੀਖ ਮੰਗਾ ਨਾ ਬਣਾਓ। ਸਾਡੇ ਸਿਰਫ ਤਿੰਨ ਹਜ਼ਾਰ ਦੇ ਪਿੱਛੇ ਪੰਜ ਸੌ ਦਾ, ਅੱਜ ਅੱਸੀ ਕਰੋੜ ਆਦਮੀ ਨੂੰ, ਮੇਰੀ ਗੱਲ ਸੁਣੋ, ਅਸੀਂ ਰਾਸ਼ਨ ਦੇ ਰਹੇ ਹਾਂ। ਕਿਉਂ? ਕਰੋਨਾ ਦੇ ਵਿੱਚ ਜਿਹੜੇ ਲੋਕ ਪਰਤਾਲੇ ਹੋ ਕੇ ਕਮਜ਼ੋਰ ਪੈ ਗਏ, ਜਨ ਧਨ ਯੋਜਨਾ ਦੇ ਵਿੱਚ ਸਭ ਪ੍ਰਧਾਨ ਮੰਤਰੀ ਦੀ ਸੋਚ ਦੇਖੋ ਕਿ ਸਾਰਿਆਂ ਨੂੰ ਜ਼ੀਰੋ ਬੈਲੈਂਸ ਦਾ ਅਕਾਊਂਟ ਖੋਲਣ ਦਿੱਤਾ। ਅੱਜ ਜਿਹੜੇ ਕਿਸਾਨ ਗੱਲਾਂ ਕਰ ਰਹੇ ਆ, ਕਿਸਾਨ ਗੱਲਾਂ ਦੋ ਦੋ ਹਜ਼ਾਰ ਰੁਪਏ ਸਿੱਧਾ ਅਕਾਊਂਟ 'ਚ ਪੈਸੇ ਜਾ ਰਹੇ ਆ, ਪਹਿਲੇ ਕਿਉਂ ਨਹੀਂ ਹੋਏ? ਉਹਨਾਂ ਦੀ ਫਰਟੀਲਾਈਜ਼ਰ ਦੇ ਉੱਤੇ ਸਬਸਿਡੀ ਆ ਰਹੀ ਆ। ਪੈਨਸ਼ਨ ਯੋਜਨਾ, ਸੱਠ ਸਾਲ ਦੀ ਉਮਰ ਬੀਤ ਜਾਏ ਤਾਂ ਤਿੰਨ ਤਿੰਨ ਹਜ਼ਾਰ ਰੁਪਇਆ ਪਰ ਮੰਥ ਕਿਸਾਨਾਂ ਨੂੰ ਪੈਨਸ਼ਨ ਮਿਲੇਗੀ। ਕਿਹੜੀ ਸਰਕਾਰ ਨੇ ਅੱਜ ਤੱਕ ਸੋਚਿਆ? ਅੱਜ ਸਿਰਫ ਔਰ ਸਿਰਫ ਇਹ ਜਿਹੜੀ ਜਾਮਾ ਪਾ ਰਹੇ ਨਾ, ਇਹ ਸਿਰਫ ਭਾਰਤੀ ਜਨਤਾ ਪਾਰਟੀ ਦੀ ਵਿਜ਼ਨਰੀ ਸੋਚ ਨੂੰ, ਰੱਥ ਨੂੰ ਰੋਕਣ ਲਈ ਬਾਹਰ ਆ ਰਹੇ ਆ ਕਿ ਜੇ ਕਿਤੇ ਇਹ ਆ ਗਏ ਤਾਂ ਸਾਡਾ ਕਦੀ ਵੀ ਰਾਜਨੀਤੀ ਖਤਮ। ਔਰ ਰਾਜਨੀਤੀ ਇੱਕ ਗੱਲ ਸੁਣ,
ਯਾਨੀ ਕਿ ਵਿਪਕਸ਼ੀਆਂ ਦਾ ਇੱਕੋ ਏਜੰਡਾ, ਭਾਜਪਾ ਨੂੰ ਰੋਕਣਾ।
ਹਾਂ, ਤਾਂ ਸਾਰੇ ਦੇਸ਼ 'ਚ ਇੱਕੋ ਜਿਹੜੇ, ਤਾਂ ਹੀ ਤਾਂ I dot N dot D dot I ਇਹ ਕੀ ਆ? ਮੈਨੂੰ ਇੱਕ ਗੱਲ ਦੱਸ ਦਿਓ, ਸਰਕਾਰ ਇੱਥੇ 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 ਅੰਮ੍ਰਿਤਸਰ ਪੰਜਾਬ ਦੇ ਵਿੱਚ ਅਸੀਂ ਕਾਂਗਰਸ ਔਰ ਆਪ ਅਲੱਗ-ਅਲੱਗ ਲੜ ਰਹੀ ਆ। ਪੰਜਾਬ ਦੀ ਰਾਜਧਾਨੀ ਆ ਚੰਡੀਗੜ੍ਹ, ਉੱਥੇ ਕੀ ਆ? ਉੱਥੇ ਕਿਹਨੂੰ ਵੋਟ ਪਾ ਰਹੇ ਆ? ਉੱਥੇ ਤਾਂ ਕੈਂਡੀਡੇਟ ਹੀ ਕਾਂਗਰਸ ਦਾ ਵਾ। ਆਪ ਵਾਲੇ ਵੋਟ ਫਿਰ ਕਿਹਨੂੰ ਪਾ ਰਹੇ ਆ? ਕਾਂਗਰਸ ਨੂੰ। ਦਿੱਲੀ 'ਚ ਕਿਹਨੂੰ ਪਾ ਰਹੇ ਆ? ਛੋੜ ਛੱਡੋ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਜੀ, ਤਿੰਨਾਂ ਦੀ ਵੋਟ ਕਿੱਥੇ ਆ? ਦਿੱਲੀ।
ਵੋਟ ਕਿਹਨੂੰ ਪਾ ਰਹੇ? ਉੱਥੇ ਕੈਂਡੀਡੇਟ ਹੀ ਨਹੀਂ ਕੋਈ ਕਾਂਗਰਸ ਦਾ ਖੜਾ। ਵੋਟ ਕਿਹਨੂੰ ਪਾ ਰਹੇ? ਆਮ ਆਦਮੀ ਪਾਰਟੀ ਨੂੰ। ਇਹ ਉੱਪਰ ਸਭ ਰਲੇ ਆ, ਇਹ ਸਿਰਫ ਡਮਰੂ ਘੁਮਾਇਆ ਜਾ ਰਿਹਾ ਆਪਸ ਚ। ਇਹ ਚਲੋ ਹੋਰ ਛੱਡੋ, ਦੱਸੋ, ਤੁਸੀਂ ਤਾਂ ਬੜੀ ਵੱਡੀ ਵਧੀਆ ਗੱਲ ਕੀਤੀ। ਮੇਰਾ ਤਾਂ ਕੈਂਡੀਡੇਟ ਹੈ ਪ੍ਰਧਾਨ ਮੰਤਰੀ ਦਾ, ਇਹਨਾਂ ਦਾ ਪ੍ਰਧਾਨ ਮੰਤਰੀ ਕੌਣ? ਚਾਲੀ ਪਾਰਟੀਆਂ ਦਾ ਅਲਾਇੰਸ ਹੈ ਇਹਨਾਂ ਦਾ, ਚਾਲੀ ਪਾਰਟੀਆਂ ਅਲਾਇੰਸ ਆ। ਇਹ ਨਹੀਂ ਮੈਂ ਕਹੂੰਗਾ ਮੇਰੀ ਪਾਰਟੀ ਦਾ ਅਲਾਇੰਸ ਨਹੀਂ ਹੈਗਾ, ਮੇਰਾ ਤਾਂ ਕੈਂਡੀਡੇਟ ਮੇਰੀ ਪਾਰਟੀ ਦਾ ਅਲਾਇੰਸ ਦਾ ਕੈਂਡੀਡੇਟ ਹੈ, ਇਹਨਾਂ ਦਾ ਕੌਣ ਅਲਾਇੰਸ ਦਾ ਪ੍ਰਧਾਨ ਮੰਤਰੀ ਦਾ ਚਿਹਰਾ ਵਾ, ਇਹੀ ਦੱਸ ਦਿਓ ਮੈਨੂੰ। ਅੱਜ ਬਹੁਤ ਵੱਡੀ ਦਿੱਕਤ ਆ, ਲੋਕੀ ਬੜੇ ਸਮਝਦਾਰ ਹੋ ਗਏ, ਬੱਚੇ ਬੜੇ ਪੜ੍ਹੇ ਲਿਖੇ ਆ, ਆਪਣਾ ਪੋਜ਼ਿਟਿਵ ਨੈਗੇਟਿਵ ਪਲੱਸ ਮਾਈਨਸ ਸਭ ਜਾਣਦੇ ਆ। ਬਹੁਤ ਲੋਕਾਂ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ, ਝੂਠ ਮਾਰ ਕੇ ਬਹੁਤ ਕੁਝ ਕਰ ਲਿਆ, ਪਰ ਪੰਜਾਬੀ ਹੁਣ ਠੱਗਿਆ ਨਹੀਂ ਜਾਏਗਾ। ਪੰਜਾਬ ਦੀ ਜਨਤਾ ਜਾਗਰੂਕ ਹੋਈ ਆ, ਕਿਉਂਕਿ ਜਦੋਂ ਬੰਦਾ ਠੱਗਿਆ ਜਾਂਦਾ ਨਾ, ਫੇਰ ਹੀ ਬੰਦਾ ਸੁਚੇਤ ਹੁੰਦਾ। ਤਾਂ ਲਗਾਤਾਰ ਆ ਪਿਛਲੇ ਕਾਫੀ ਦੇਰ ਤੋਂ ਠੱਗਿਆ ਗਿਆ, ਤਾਂ ਮੈਨੂੰ ਲੱਗਦਾ ਵਾ ਕਿ ਹੁਣ ਭਾਰਤੀ ਜਨਤਾ ਪਾਰਟੀ ਦਾ ਇਸ ਵੇਲੇ ਮਤਲਬ ਪੂਰੇ ਦੇਸ਼ ਭਰ ਚ ਅਬ ਕੀ ਬਾਰ ਚਾਰ ਸੌ ਪਾਰ ਦਾ ਜਿਹੜਾ ਨਾਰਾ ਵਾ, ਇਹ ਸਫਲ ਹੋਣ ਜਾ ਰਿਹਾ ਵਾ। ਔਰ ਕਈ ਲੋਕ ਮੈਨੂੰ ਤੁਹਾਡੇ ਮਾਧਿਅਮ ਨਾਲ ਬੜੇ ਲੋਕ ਕਹਿੰਦੇ ਆ ਜੀ, ਸਾਨੂੰ ਆ ਕੇ ਸਵਾਲ ਕਰਦੇ ਆ, ਸੰਵਿਧਾਨ ਬਦਲ ਦੇਣਾ ਜੀ, ਸੰਵਿਧਾਨ ਬਦਲ ਦੇਣਾ ਜੀ, ਇਹ ਸਵਾਲ ਹੀ ਕਰ ਦਿੰਦੇ ਆ ਕੇ, ਤੁਸੀਂ ਤਾਂ ਜੀ ਸੰਵਿਧਾਨ ਹੀ ਬਦਲ ਦੇਣਾ। ਉਹ ਮਿੱਤਰੋ, ਹੱਥ ਜੋੜ ਕੇ ਬੇਨਤੀ ਆ, ਆਪਣੇ ਕਾਂਗਰਸ ਪਾਰਟੀ ਦੇ ਤੁਸੀਂ ਗੂਗਲ 'ਤੇ ਜਾ ਕੇ ਚੈੱਕ ਕਰੋ, ਇਹ ਸੱਤਰ ਸਾਲ ਦੇ ਵਿੱਚ ਪਚਵੰਜਾ ਸਾਲ ਰਾਜ ਉਹਨਾਂ ਨੇ ਕੀਤਾ, ਤਾਂ ਇੱਕ ਸੌ ਪੱਚੀ ਵਾਰ ਉਹਨਾਂ ਨੇ ਸੰਵਿਧਾਨ ਬਦਲਿਆ। ਅਸੀਂ ਸੰਵਿਧਾਨ ਨਹੀਂ ਬਦਲਣਾ, ਅਸੀਂ ਸੰਵਿਧਾਨ ਦੇ ਵਿੱਚ ਅਗਰ ਕੋਈ ਕਮੀ ਪੇਸ਼ੀ ਆ ਜੇ ਹੋਏ, ਇਹ ਕਿਸ ਤਰ੍ਹਾਂ ਮੰਨਦੇ? ਇਹ ਡਰ ਹੀ ਇਹਨਾਂ ਇਹਨਾਂ ਨੂੰ ਲੱਗਦਾ ਪਿਆ ਵਾ। ਇਹ ਡਰ ਇਹਨਾਂ ਦਾ ਬੰਦ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਸਾਡਾ ਤਾਂ ਮੈਨੂੰ ਲੱਗਦਾ ਵਾ ਕਿ ਰਾਹੁਲ ਗਾਂਧੀ ਜੀ ਦੀ ਜਿੰਨੀ ਉਮਰ ਆ ਉਸ ਤੋਂ ਘੱਟ ਇਹਨਾਂ ਨੂੰ ਵੋਟਾਂ ਪੈਣ ਜਾ ਰਹੀਆਂ, ਔਰ ਭਾਰਤੀ ਜਨਤਾ ਪਾਰਟੀ ਇਸ ਵਾਰ ਮਤਲਬ ਫੁੱਲ ਤਾਕਤ ਨਾਲ ਸਰਕਾਰ ਬਣਾਏਗੀ।
ਸੋ ਬਿਲਕੁਲ ਅਨੁਜ ਭੰਡਾਰੀ ਸੀ ਜਿਨ੍ਹਾਂ ਨੇ ਕਿਹਾ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਫੁੱਲ ਤਾਕਤ ਨਾਲ ਦੇਸ਼ ਦੇ ਵਿੱਚ ਆ ਰਹੀ ਹੈ ਔਰ ਬਿਲਕੁਲ ਚਾਰ ਸੌ ਪਾਰ ਜਿਹੜਾ ਕਿ ਐਨਡੀਏ ਦਾ, ਬਿਲਕੁਲ ਭਾਜਪਾ ਦਾ ਜਿਹੜਾ ਨਾਰਾ ਸੀ ਚਾਰ ਸੌ ਪਾਰ ਹੋ ਗਿਆ। ਲੇਕਿਨ ਅੰਮ੍ਰਿਤਸਰ ਦਾ ਵੱਡਾ ਮੁੱਦਾ ਵਿਕਾਸ, ਸੋ ਵਿਕਾਸ ਇੱਕ ਏਜੰਡਾ ਰਹੇਗਾ। ਉਸ ਦੇ ਨਾਲ ਨਾਲ ਨਸ਼ਾ ਦੀ ਰੋਕਥਾਮ ਲਈ ਜਿਹੜਾ ਏਜੰਡੇ ਤਿਆਰ ਕੀਤਾ ਬੀਜੇਪੀ ਨੇ, ਪੰਜਾਬ ਨੂੰ ਖੁਸ਼ਹਾਲੀ ਦੇ ਦੌਰ ਤੇ ਲੈ ਕੇ ਜਾਣਾ ਔਰ ਪੰਜਾਬ ਨੂੰ ਦਹਿਸ਼ਤ ਦੇ ਮਾਹੌਲ ਦੇ ਵਿੱਚ ਕੱਢਣਾ, ਕਿਉਂਕਿ ਜਦੋਂ ਨਸ਼ਾ ਖਤਮ ਹੋਏਗਾ ਤੇ ਆਟੋਮੈਟਿਕਲੀ ਕ੍ਰਾਈਮ ਤੇ ਵੀ ਨੱਥ ਪਏਗੀ। ਉਸ ਦੇ ਨਾਲ ਨਾਲ ਇੰਡੀ ਜਿਹੜਾ ਗਠਬੰਧਨ ਹੈ, ਵਿਪਕਸ਼ ਸਾਰਾ ਜਿਹੜਾ ਵਾ ਭਾਜਪਾ ਨੂੰ ਰੋਕਣ ਤੇ ਲੱਗਿਆ ਹੋਇਆ, ਕਿਉਂਕਿ ਭਾਜਪਾ ਇੱਕ ਉਭਰਦੀ ਪਾਰਟੀ ਹੈ ਔਰ ਲਗਾਤਾਰ ਦਸ ਸਾਲ ਤੋਂ ਸੱਤਾ ਦੇ ਵਿੱਚ ਔਰ ਤੀਸਰੀ ਵਾਰ ਹੈਟ੍ਰਿਕ ਕਰਨ ਜਾ ਰਹੀ ਹੈ, ਜਿਸ ਨੂੰ ਕੋਈ ਵੀ ਨਹੀਂ ਰੋਕ ਸਕਦਾ। ਔਰ ਰਾਮ ਮੰਦਿਰ ਜਿਹੜਾ ਮੁੱਦਾ ਹੈਗਾ ਵਾ, ਉਹ ਬਿਲਕੁਲ ਇੱਕ ਮੁੱਦਾ ਨਹੀਂ ਹੈਗਾ ਵਾ, ਉਹ ਇੱਕ ਜਿਹੜਾ ਸੁਪਨਾ ਸੀਗਾ ਹਿੰਦੂਆਂ ਦਾ ਜਿਹੜਾ ਚਾਰ ਸੌ ਬਾਨਵੇਂ ਸਾਲ ਦਾ, ਉਹ ਸੁਪਨਾ ਪੂਰਾ ਹੋਇਆ। ਫਿਲਹਾਲ ਭਾਜਪਾ ਇਸ ਤੇ ਰਾਜਨੀਤੀ ਨਹੀਂ ਕਰਦੀ ਹੈ, ਲੋਕ ਭਾਜਪਾ ਦੇ ਨਾਲ ਹੈ, ਕਿਉਂਕਿ ਮੋਦੀ ਨੇ ਜਿਹੜੇ ਸਰਕਾਰ ਨੇ ਜਿਹੜੇ ਕੰਮ ਕੀਤੇ ਆ ਉਹ ਲੋਕਾਂ ਦੇ ਸਾਹਮਣੇ ਆ। ਇਸ ਬਿਹਾਫ ਦੇ ਉੱਤੇ ਲੋਕ ਜਿਹੜੀ ਹੈ ਇਸ ਵਾਰ ਫਿਰ ਜਿਹੜੀ ਹੈ ਤੀਸਰੀ ਵਾਰ ਭਾਜਪਾ ਨੂੰ ਕੇਂਦਰ ਦੀ ਸਰਕਾਰ ਦੇ ਵਿੱਚ ਲੈ ਕੇ ਆਉਣਗੇ ਔਰ ਚਾਰ ਸੌ ਪਾਰ ਕਰਾਉਣਗੇ।